ਪੱਕੇ ਘਰਾਂ 'ਚ ਰਹਿੰਦੇ ਜ਼ਰੂਰ ਨੇ, ਪਰ ਉਦਾਂ ਦਾ ਮਾਹੌਲ ਚਿੜਚਿੜਾਪਣ ਬਹੁਤ ਜ਼ਿਆਦਾ ਆ ਗਿਆ। ਲੋਕਾਂ ਨੇ ਏਸੀ ਲਾ ਲਏ, ਏਸੀ ਠੰਡਾ ਕਰਦੇ ਪਰ ਦਿਮਾਗ ਗਰਮ ਹੋ ਜਾਂਦਾ।
ਸਾਡੇ ਅੰਗਾਂ ਦੀ ਜਿਹੜੀ ਐਕਚੁਅਲ ਉਮਰ ਹੈ, ਅਸੀਂ ਉਹਦਾ ਵੀ 50% ਵੀ ਨਹੀਂ ਭੋਗ ਪਾ ਰਹੇ ਹੈਗੇ, ਉਹ ਤੋਂ ਪਹਿਲੇ ਧਰਤੀ ਤੋਂ ਜਾ ਰਹੇ ਹਾਂ।
ਜੀ।
ਜੇ ਤੁਸੀਂ ਆਰਗੈਨਿਕ 100 ਸਾਲ ਜਾਣਾ ਹੈ ਤਾਂ ਤੁਹਾਨੂੰ ਆਰਗੈਨਿਕ ਫੂਡ, ਕਿਉਂਕਿ ਜਿਹੜਾ ਫੂਡ ਹੈ ਨਾ, ਉਹਦੀ ਤਾਂ ਅਸੀਂ ਸਾਰਾ ਦਿਨ ਦੇ ਵਿੱਚ 1.5 ਤੋਂ 2 ਕਿਲੋ ਕੁਆਂਟੀਟੀ ਕੰਜ਼ਿਊਮ ਕਰਦੇ ਹਾਂ।
ਖਾਣੇ
ਹਵਾ ਅਸੀਂ ਸਾਰਾ ਦਿਨ ਦੇ ਵਿੱਚ 11,000 ਲੀਟਰ ਆਦਾਨ ਪ੍ਰਦਾਨ ਕਰ ਦਿੰਦੇ ਹਾਂ। ਇਹਦਾ ਮਤਲਬ ਕੀ ਹੋ ਗਿਆ ਕਿ ਫੂਡ ਤੋਂ ਵੀ ਜ਼ਿਆਦਾ ਇੰਪੋਰਟੈਂਟ ਹਵਾ ਹੈ। ਅਗਰ ਸਾਡੇ ਕੋਲ ਹਵਾ ਅੱਛੀ ਨਹੀਂ ਹੋਏਗੀ, ਕੱਲਾ ਆਰਗੈਨਿਕ ਖਾ ਕੇ ਤੁਸੀਂ ਕਦੀ 100 ਸਾਲ ਨਹੀਂ ਜਾ ਸਕਦੇ। ਦੇਸੀ ਗਾਂ ਦਾ ਗੋਬਰ, ਲਾਈਮ ਔਰ ਮਿੱਟੀ, ਤਿੰਨਾਂ ਦੇ ਕੰਬੀਨੇਸ਼ਨ ਦੇ ਨਾਲ, ਜਿਹਨੂੰ ਉਹ ਅਕਸਰ ਗਊ ਕਰੀਟ ਦੇ ਨਾਮ ਨਾਲ ਬੋਲਦੇ ਆ, ਠੀਕ ਹੈ, ਗਊ ਕਰੀਟ, ਜਿਵੇਂ ਕੰਕਰੀਟ ਹੁੰਦਾ ਉਹ ਗਊ ਕਰੀਟ, ਜਿਹੜੀ ਚੀਜ਼ ਗਊ ਤੋਂ ਆਈ ਹੈ ਤਾਂ ਉਹਨੂੰ ਗਊ ਕਰੀਟ ਬੋਲਦੇ ਆ।
ਜੀ, ਰੇਟ ਬੋਲਾਂਗੇ
ਤਾਂ ਉਹਦੀ ਇੱਟ ਬਣਾਈ, ਤਾਂ ਉਹ ਇੱਟ ਹੈਗੀ, ਉਹ ਬਰੀਥੇਬਲ ਇੱਟ ਹੈ। ਚੂਨਾ ਕੁਦਰਤ ਵੱਲੋਂ ਦਿੱਤਾ ਗਿਆ ਹਾਈਲੀ ਐਲਕਾਲਾਈਨ ਕੈਮੀਕਲ ਹੈ। ਐਲਕਾਲਾਈਨ ਕੈਮੀਕਲ ਕੀ ਹੁੰਦਾ? ਜਿਹਦੇ ਵਿੱਚ ਆਕਸੀਜਨ ਐਨਵਾਇਰਮੈਂਟ ਸਭ ਤੋਂ ਜ਼ਿਆਦਾ ਹੋਵੇ ਚੂਨੇ 'ਚ, ਇਹਦਾ 11 ਹੈ।
ਚੂਨੇ। ਸੋ ਡਾਕਟਰ ਸਾਹਿਬ, ਜਿਵੇਂ ਆਪਾਂ ਜਿਸ ਕਮਰੇ ਦੇ ਵਿੱਚ ਬੈਠੇ ਚੂਨੇ ਦੀ ਗੱਲ ਕੀਤੀ ਆ, ਪਰ ਪੁਰਾਣੇ ਲੋਕ ਕੱਚੇ ਘਰਾਂ 'ਚ ਰਹਿੰਦੇ ਸੀ, ਮਿੱਟੀ ਦਾ ਲੇਪ ਕਰਦੇ ਸੀ। ਕੀ ਇਹ ਕਮਰੇ 'ਚ ਮਿੱਟੀ ਵੀ ਲੱਗੀ ਹੋਈ ਹੈ ਜੀ?
ਇਹਦੇ ਅੰਦਰ ਜਿਹੜਾ ਵੈਦਿਕ ਪਲਾਸਟਰ ਹੋਇਆ ਹੋਇਆ ਹੈ, ਉਹਦੇ 'ਚ ਮਿੱਟੀ ਹੈ, ਦੇਸੀ ਗਾਂ ਦਾ ਗੋਬਰ ਹੈ, ਨਿੰਬੂ ਦਾ ਸੱਤ ਹੈ, ਮੇਥੀ ਹੈ, ਗੁੜ ਹੈ, ਐਲੋਵੀਰਾ ਹੈ, ਗਲੋਏ ਹੈ, ਤਾਂ ਬਹੁਤ ਸਾਰੀਆਂ ਹਰਬਸ ਪੈਂਦੀਆਂ ਨੇ ਇਹਦੇ ਅੰਦਰ।
ਜੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਕੰਸੈਪਟ ਦੀ ਗੱਲ ਕੀਤੀ ਹੈ, ਨਵਾਂ ਕੰਸੈਪਟ ਹੈ, ਥੋੜ੍ਹਾ ਲੋਕਾਂ ਨੂੰ ਮਹਿੰਗਾ ਲੱਗਦਾ। ਲੋਕੀ ਕਹਿੰਦੇ ਨੇ ਮਹਿੰਗਾ ਹੋਊਗਾ, ਕਿੱਦਾਂ ਅਸੀਂ ਬਜਟ ਕਰਾਂਗੇ, ਕਿੱਦਾਂ ਇਹਨੂੰ ਸਿਸਟਮੈਟਿਕ ਲੈ ਕੇ ਚੱਲਾਂਗੇ। ਮੈਂ ਦੇਖ ਰਿਹਾ ਤੁਹਾਡੀ ਛੱਤਾਂ ਵੀ ਨੇ ਲੱਕੜ ਦੀਆਂ ਨੇ। ਡਾਕਟਰ ਸਾਹਿਬ
ਜਿਹੜੀ ਨੇਚਰਪੈਥੀ ਨਾਲ natural science ਨੂੰ ਸਮਝ ਚੁੱਕੇ ਨੇ, ਧਰਤੀ ਕਿੱਧਰ ਨੂੰ ਜਾ ਰਹੀ ਹੈ ਉਹਨੂੰ ਸਮਝ ਚੁੱਕੇ ਨੇ, ਗਲੋਬਲ ਵਾਰਮਿੰਗ ਦਾ ਕਨਸੈਪਟ ਸਮਝ ਚੁੱਕੇ ਨੇ, ਧਰਤੀ ਤੇ ਹੀਟ ਗਰਮੀ ਕਿਉਂ ਵੱਧ ਰਹੀ ਉਹਨੂੰ ਸਮਝ ਚੁੱਕੇ ਨੇ। ਬਟ ਸਵਾਲ ਕੀ ਹੈ, ਸੋਲੂਸ਼ਨ ਹੀ ਜਿੰਨਾ ਟਾਈਮ ਲੱਭੇਗਾ, ਸਮਝਣ ਤੋਂ ਬਾਅਦ ਤੁਹਾਨੂੰ ਚੈਨ ਨਹੀਂ ਆਏਗਾ। ਇਸ ਘਰ 'ਚ ਨੀਂਦ ਬਹੁਤ ਬੈਸਟ ਆਉਂਦੀ ਹੈ, ਤੁਹਾਡੀ ਸੋਚਣ ਸ਼ਕਤੀ ਅੱਛੀ ਹੋ ਜਾਂਦੀ ਹੈ, ਪੋਜ਼ਿਟਿਵ ਐਨਵਾਇਰਮੈਂਟ ਰਹਿੰਦਾ ਹੈ, ਬੱਚਿਆਂ ਦਾ ਮਨ ਬਹੁਤ ਲੱਗਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸੋ ਦਰਸ਼ਕੋ, ਅਸੀਂ ਤੁਹਾਡੀ ਸਿਹਤ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਹਾਂ, ਪਰ ਅਸੀਂ ਕਦੇ ਵੈਦਾਂ ਕੋਲੇ ਜਾਂਦੇ ਹਾਂ, ਕਈ ਡਾਕਟਰਾਂ ਕੋਲੇ ਜਾਂਦੇ ਹਾਂ ਵੀ ਤੁਹਾਨੂੰ ਠੀਕ ਕਿਵੇਂ ਰੱਖ ਸਕੀਏ। ਸੋ ਸਾਨੂੰ ਅੱਜ ਮੋਗੇ ਆਉਣਾ ਪੈ ਗਿਆ ਤੁਹਾਡੀ ਸਿਹਤ ਦਾ ਖਿਆਲ ਹੋਰ ਜ਼ਿਆਦਾ ਰੱਖਦੇ ਹੋਏ। ਆਪਾਂ ਕਹਿੰਦੇ ਵੀ ਔਰਗੈਨਿਕ ਚੀਜ਼ਾਂ ਖਾਣੀ ਚਾਹੀਦੀਆਂ ਨੇ, ਸਿਹਤ ਨੂੰ ਚੰਗਾ ਖਾਓ, ਚੰਗਾ ਪਾਓ, ਚੰਗੀ ਜ਼ਿੰਦਗੀ ਜੀਓ, ਪਰ ਆਪਾਂ ਹਵਾ ਵੱਲ ਧਿਆਨ ਨਹੀਂ ਦਿੰਦੇ, ਜਿਹਦੇ ਚੱਲਦੇ ਅਸੀਂ ਮੋਗੇ ਦੇ ਵਿੱਚ ਵਰਿੰਦਰ ਸਿੰਘ ਭੁੱਲਰ ਡਾਕਟਰ ਸਾਹਿਬ ਕੋਲੇ ਪਹੁੰਚੇ ਹਾਂ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਪ੍ਰੋਗਰਾਮ।
ਸਤਿ ਸ਼੍ਰੀ ਅਕਾਲ ਜੀ ਸਾਰੇ D5 Punjabi channel ਔਰ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਡਾਕਟਰ ਸਾਹਿਬ, ਕਿਵੇਂ ਸੋਚਿਆ ਵੀ ਆਪਾਂ ਹਵਾ ਵੱਲ ਜ਼ਿਆਦਾ ਧਿਆਨ ਦਈਏ? ਲੋਕੀ ਘਰਾਂ ਦੇ ਵਿੱਚ, ਪੱਕੇ ਘਰਾਂ 'ਚ ਰਹਿੰਦੇ ਜ਼ਰੂਰ ਨੇ, ਪਰ ਉੱਦਾਂ ਦਾ ਮਾਹੌਲ, ਚਿੜਚਿੜਾਪਣ ਬਹੁਤ ਜ਼ਿਆਦਾ ਆ ਗਿਆ। ਲੋਕਾਂ ਨੇ ਏਸੀ ਲਾ ਲਏ, ਏਸੀ ਠੰਡਾ ਕਰਦੇ ਪਰ ਦਿਮਾਗ ਗਰਮ ਹੋ ਜਾਂਦਾ ਹੈ। ਪਰ ਤੁਸੀਂ ਜਿਹੜਾ ਕਨਸੈਪਟ ਲੱਭਿਆ, ਬੜਾ ਵੱਖਰਾ ਕਨਸੈਪਟ ਹੈ। ਕਿਵੇਂ ਸੋਚਿਆ ਗਿਆ ਤੁਹਾਡੇ ਵੱਲੋਂ ਜੀ?
ਇਹਦੇ 'ਚ ਮੇਨ ਹੈ ਸਰ ਕਿ natural science ਦਾ ਨਾ ਜਿਹੜੀ ਸਬਜੈਕਟ ਦਾ ਹੀ ਇਹ ਪਾਰਟ ਹੈ।
ਜੀ।
ਸਾਡੀ ਸੰਸਥਾ ਹੈ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ, ਜਿਹੜੀ ਕਿ ਤਿੰਨ ਮਿਸ਼ਨ 'ਤੇ ਕੰਮ ਕਰ ਰਹੀ ਸੀ। ਪਹਿਲਾ ਇਹ ਕਿ ਅਸੀਂ ਆਪਣੇ ਹਰ ਘਰ ਦੇ ਵਿੱਚ ਅਸੀਂ ਇੱਕ natural science ਦਾ ਐਕਸਪਰਟ ਤਿਆਰ ਕਰੀਏ। ਉਹਨੂੰ ਲੈ ਕੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਕੋਰਸਸ ਪੰਜਾਬੀ ਦੇ ਵਿੱਚ ਦਿੰਦੇ ਹਾਂ ਆਪਣੇ ਪੇਸ਼ੈਂਟਸ ਨੂੰ। ਦੂਸਰਾ ਸਾਡਾ ਉਹਦੇ 'ਚ ਮਿਸ਼ਨ ਸੀ ਕਿ ਅਸੀਂ ਹਰ ਪੇਰੈਂਟਸ ਨੂੰ, ਹਰ ਮਾਂ ਪਿਓ ਨੂੰ ਇਸ ਉੱਦਮ ਨਾਲ ਜੋੜ ਪਾਈਏ ਕਿ ਉਹ ਆਪਣੀ ਤੇ ਆਪਣੇ ਬੱਚਿਆਂ ਦੀ ਉਮਰ 100 ਸਾਲ ਤੱਕ ਲੈ ਕੇ ਜਾਣ।
ਜੀ।
ਜਦੋਂ ਅਸੀਂ ਇਸ ਕੰਸੈਪਟ ਦੇ ਉੱਪਰ ਆਏ ਤਾਂ 100 ਸਾਲ ਵੱਲ ਤੱਕ ਲੈ ਕੇ ਜਾਣ, ਇੱਕ ਤਾਂ ਚੀਜ਼ ਆਪਾਂ ਕਹਿ ਦਿੰਦੇ ਜੀ ਮੈਂ 100 ਸਾਲ ਜਿਉਣਾ ਚਾਹੁੰਦਾ, ਤਾਂ ਸਾਹਮਣੇ ਵਾਲਾ ਆਨਸਰ ਕਰਦਾ ਜੀ ਦੇਖੋ ਇਹ ਤਾਂ ਪਰਮੇਸ਼ਰ ਦੇ ਹੱਥ ਹੈ, ਤੁਹਾਡੀ ਮਰਜ਼ੀ ਨਾਲ ਤੁਸੀਂ 100 ਸਾਲ ਨਹੀਂ ਜਾ ਸਕਦੇ। ਬਟ ਜਦੋਂ ਅਗਰ ਆਪਾਂ natural science ਦੇ ਪੂਰੇ ਕੰਸੈਪਟ ਨੂੰ ਸਮਝੀਏ ਤਾਂ ਪਹਿਲੀ ਚੀਜ਼ ਨੇਚਰ ਨੇ ਸਾਨੂੰ ਇੱਥੇ ਜਨਮ ਜਿੰਦਾ ਰਹਿਣ ਲਈ ਦਿੱਤਾ, ਮਰਨ ਲਈ ਨਹੀਂ ਦਿੱਤਾ, ਠੀਕ ਹੈ। ਦੂਸਰੀ ਚੀਜ਼ ਹੈਗੀ ਕਿ ਸਾਡੇ ਅੰਗਾਂ ਦੀ ਜਿਹੜੀ ਐਕਚੁਅਲ ਉਮਰ ਹੈ, ਅਸੀਂ ਉਹਦਾ ਵੀ 50% ਵੀ ਨਹੀਂ ਭੋਗ ਪਾ ਰਹੇ ਹੈਗੇ, ਉਹ ਤੋਂ ਪਹਿਲੇ ਧਰਤੀ ਤੋਂ ਜਾ ਰਹੇ ਹਾਂ।
ਜੀ।
ਸੋ ਇਹ ਜਿਹੜਾ ਡੈਮੇਜ ਹੈ ਇਹਨੂੰ ਤਾਂ ਅਸੀਂ ਕਵਰ, ਇਨਸਾਨ ਕਵਰ ਕਰ ਸਕਦਾ ਹੈ। ਤਾਂ ਉਹ ਜਦੋਂ ਅਸੀਂ ਉਸ ਚੀਜ਼ 'ਤੇ ਵਰਕ ਕੀਤਾ ਤਾਂ ਗੱਲ ਆ ਗਈ ਕਿ ਫੂਡ ਸਾਡਾ ਕੈਮੀਕਲ ਬੇਸਡ ਹੋ ਗਿਆ, ਸਰਾਊਂਡਿੰਗ ਐਨਵਾਇਰਮੈਂਟ ਕੈਮੀਕਲ ਨਾਲ ਭਰ ਗਿਆ। ਤਾਂ ਉੱਥੋਂ ਅੱਗੇ ਗੱਲ ਤੁਰੀ ਕਿ ਜੀ ਫੂਡ ਨੂੰ ਆਰਗੈਨਿਕ ਪੈਦਾ ਕਰੋ, ਬਿਨਾਂ ਕੈਮੀਕਲ ਤੋਂ ਪੈਦਾ ਕਰੋ। ਤਾਂ ਜਦੋਂ ਇਸ ਚੀਜ਼ 'ਤੇ ਵਰਕ ਕਰ ਰਹੇ ਸੀ ਤਾਂ ਸਾਨੂੰ ਹੈਰਾਨਗੀ ਹੋਈ ਜਦੋਂ ਅਸੀਂ ਇਸ ਤਹਿ ਤੱਕ ਪਹੁੰਚੇ ਕਿ ਇਕੱਲਾ ਆਰਗੈਨਿਕ ਖਾ ਕੇ ਤੁਸੀਂ 100 ਸਾਲ ਤੱਕ ਜਾ ਹੀ ਨਹੀਂ ਸਕਦੇ।
ਜੀ।
ਤੇ ਇਕੱਲਾ ਆਰਗੈਨਿਕ ਦਾ ਰੌਲਾ ਪਾਉਣ ਦਾ ਫਾਇਦਾ ਕੀ? ਜੇ ਤੁਸੀਂ ਆਰਗੈਨਿਕ 100 ਸਾਲ ਜਾਣਾ ਹੈ ਤਾਂ ਤੁਹਾਨੂੰ ਆਰਗੈਨਿਕ ਫੂਡ, ਕਿਉਂਕਿ ਜਿਹੜਾ ਫੂਡ ਹੈ ਨਾ ਉਹਦੀ ਤਾਂ ਅਸੀਂ ਸਾਰਾ ਦਿਨ ਦੇ ਵਿੱਚ 1.5 ਤੋਂ 2 ਕਿਲੋ ਕੁਆਂਟੀਟੀ ਕੰਜ਼ਿਊਮ ਕਰਦੇ ਹਾਂ।
ਖਾਣੇ।
ਲੇਕਿਨ ਇਹਦੇ ਨਾਲੋਂ ਵੀ ਇੱਕ ਇੰਪੋਰਟੈਂਟ ਚੀਜ਼ ਸੀ ਹਵਾ। ਹਵਾ ਅਸੀਂ ਸਾਰਾ ਦਿਨ ਦੇ ਵਿੱਚ 11,000 ਲੀਟਰ ਆਦਾਨ ਪ੍ਰਦਾਨ ਕਰ ਦਿੰਦੇ ਹਾਂ। ਇਹਦਾ ਮਤਲਬ ਕੀ ਹੋ ਗਿਆ ਕਿ ਫੂਡ ਤੋਂ ਵੀ ਜ਼ਿਆਦਾ ਇੰਪੋਰਟੈਂਟ ਹਵਾ ਹੈ। ਅਗਰ ਸਾਡੇ ਕੋਲ ਹਵਾ ਅੱਛੀ ਨਹੀਂ ਹੋਏਗੀ, ਇਕੱਲਾ ਆਰਗੈਨਿਕ ਖਾ ਕੇ ਤੁਸੀਂ ਕਦੀ 100 ਸਾਲ ਨਹੀਂ ਜਾ ਸਕਦੇ।
ਜੀ।
ਤਾਂ ਉਸ ਕੰਸੈਪਟ ਨੂੰ ਵਰਕ ਕਰਦੇ ਕਰਦੇ ਅਸੀਂ ਬਾਇਓਮਾਸ ਦੇ ਕੰਸੈਪਟ ਤੱਕ ਪਹੁੰਚੇ। ਹੁਣ ਹਵਾ ਦੀ ਗੱਲ ਕਰੀਏ ਤਾਂ ਸਰਾਊਂਡਿੰਗ ਮਾਹੌਲ ਕੈਮੀਕਲ, ਤਿੰਨ ਚੀਜ਼ਾਂ ਨਾਲ ਇਸ ਟਾਈਮ ਅਸੀਂ ਘੇਰੇ ਹੋਏ ਹਾਂ ਸਾਰੇ ਦੀ ਸਾਰੀ ਪੂਰੀ ਧਰਤੀ, ਕਾਰਬਨ, ਕੈਮੀਕਲ ਤੇ ਰੇਡੀਏਸ਼ਨ, ਜਿਹੜਾ ਕਿ ਇੱਕ ਇੰਡਸਟਰੀ ਦਾ ਪਾਰਟ ਹੈ। ਤੁਸੀਂ ਇਹਨੂੰ ਬੰਦ ਨਹੀਂ ਕਰਵਾ ਪਾਓਗੇ, ਜਿੰਨਾ ਮਰਜ਼ੀ ਅੰਦੋਲਨ ਕਰ ਲਓ, ਭਾਵੇਂ ਸਾਰਾ ਮੁਲਕ ਐਵੇਂ ਭੁੱਖਮਰੀ ਵਾਲੀ ਹੜਤਾਲ 'ਤੇ ਬਹਿ ਜਾਣਾ, ਪਰ ਕਿਸੇ ਨੇ ਗੌਰ ਨਹੀਂ ਕਰਨੀ, ਕਿਉਂਕਿ ਅਰਬਾਂ ਖਰਬਾਂ ਟਰਨ ਓਵਰ ਦੀ ਗੱਲ ਆ ਔਰ ਕਈ ਸ਼ੇਅਰ ਲਿਸਟਡ ਕੰਪਨੀ ਬਿਲਕੁਲ।
ਦੇਸ਼ ਹੀ ਚੱਲਦਾ ਜੀ।
ਤਾਂ ਉਹ ਚੀਜ਼ ਨਹੀਂ ਹੋਣ ਵਾਲੀ। ਤਾਂ ਉਹਦਾ ਇੱਕ ਆਲਟਰਨੇਟ ਫਿਰ ਅਸੀਂ ਕਿਹਾ ਵੀ ਇਹ ਚੀਜ਼ਾਂ ਤਾਂ ਕਾਰਬਨ, ਕੈਮੀਕਲ, ਰੇਡੀਏਸ਼ਨ ਤਾਂ ਜੀ ਚੱਲਣਾ ਹੀ ਚੱਲਣਾ ਹੈ, ਤਾਂ it means ਸਾਨੂੰ ਹਵਾ ਸਾਫ਼ ਨਹੀਂ ਮਿਲ ਸਕਦੀ। Then ਫਿਰ ਮੇਰੀ ਮੁਲਾਕਾਤ ਹੋਈ ਡਾਕਟਰ ਸ਼ਿਵਦਰਸ਼ਨ ਮਲਿਕ ਜੀ ਨਾਲ।
ਉਹ ਗਲੋਬਲ ਵਾਰਮਿੰਗ ਐਕਟਿਵਿਸਟ ਨੇ ਇੰਡੀਆ ਦੇ ਔਰ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਆ UNO ਦੇ ਵਿੱਚ।
ਜੀ।
ਤਾਂ ਉਹਨਾਂ ਨਾਲ ਮੁਲਾਕਾਤ ਹੋਈ, ਤਾਂ ਉੱਥੇ ਜਾ ਕੇ ਜਿਹੜਾ ਕਨਸੈਪਟ ਹੈ ਸਾਡਾ, ਉਸ ਕੁਐਸਚਨਿੰਗ ਦਾ ਜਿਹੜਾ ਆਨਸਰ ਹੈ ਮੈਨੂੰ ਮਿਲਿਆ। ਉਹ ਕੀ ਮਿਲਿਆ ਕਿ ਉਹਨਾਂ ਨੇ ਬਾਇਓਮਾਸ, ਭਾਵ ਦੇਸੀ ਗਾਂ ਦਾ ਗੋਬਰ, ਲਾਈਮ ਔਰ ਮਿੱਟੀ, ਤਿੰਨਾਂ ਦੇ ਕੰਬੀਨੇਸ਼ਨ ਦੇ ਨਾਲ, ਜਿਹਨੂੰ ਉਹ ਅਕਸਰ ਗਊ ਕਰੀਟ ਦੇ ਨਾਮ ਨਾਲ ਬੋਲਦੇ ਆ, ਠੀਕ ਹੈ, ਗਊ ਕਰੀਟ, ਜਿਵੇਂ ਕੰਕਰੀਟ ਹੁੰਦਾ ਉਹ ਗਊ ਕਰੀਟ, ਜਿਹੜੀ ਚੀਜ਼ ਗਊ ਤੋਂ ਆਈ ਹੈ ਤਾਂ ਉਹਨੂੰ ਗਊ ਕਰੀਟ ਬੋਲਦੇ ਆ।
ਜੀ, ਬੋਲਾਂਗੇ।
ਤਾਂ ਉਹਦੀ ਇੱਟ ਬਣਾਈ, ਤਾਂ ਉਹ ਇੱਟ ਹੈਗੀ, ਉਹ ਬਰੀਥੇਬਲ ਇੱਟ ਹੈ। ਭਾਵ ਉਹ ਜਿਹੜਾ ਵੀ ਸਾਡੇ ਹਵਾ ਦੇ ਵਿੱਚ ਸਸਪੈਂਡੀਕਲ ਪਾਰਟੀਕਲ, ਉਹ ਸਸਪੈਂਡੀਕਲ ਪਾਰਟੀਕਲ ਹੁੰਦਾ ਕਿ ਦਰਸ਼ਕਾਂ ਨੂੰ ਆਪਾਂ ਬਿਲਕੁਲ ਠੇਠ ਕਰਕੇ ਸਮਝਾਉਂਦੇ ਹਾਂ। ਸਾਡੇ ਸਰਾਊਂਡਿੰਗ ਸੜਕਾਂ ਬਣ ਰਹੀਆਂ ਨੇ ਇੰਡਸਟਰੀ ਵੀ ਹੈ, ਠੀਕ ਹੈ।
ਜੀ,
ਜਿਹੜੀ ਚੀਜ਼ ਸੜਕ ਦੇ ਉੱਪਰ ਹਜ਼ਾਰਾਂ ਲੱਖਾਂ ਵਹੀਕਲ ਨਿਕਲ ਜਾਂਦੇ ਆ, ਤੇ ਹਰ ਕਾਰ ਨੂੰ ਜਦੋਂ ਅਸੀਂ ਟਾਇਰ ਪਾਉਂਦੇ ਆ ਨਾ, ਤਾਂ ਉਹਦੀ ਐਵਰੇਜ ਕੋਈ ਗੱਡੀ 20,000 ਕਿਲੋਮੀਟਰ ਤੱਕ ਟਾਇਰ ਯੂਜ਼ ਕਰਦੇ ਆ ਆਪਾਂ, ਕਿਸੇ 30, ਕਿਸੇ 50। ਲੇਕਿਨ ਸਵਾਲ ਇਹ ਹੈਗਾ ਕਿ ਜਿਹੜਾ ਉਹ ਘਸੀ ਹੈ, ਉਹਦੀ ਟਾਇਰ ਰਬੜ ਘਸੀ ਹੈ, ਉਹ ਕਿੱਥੇ ਗਈ?
ਉਹ ਕਿੱਥੇ ਗਈ?
ਠੀਕ ਹੈ, ਉਹਦਾ ਜਿਹੜਾ ਨੈਨੋ ਪਾਰਟ ਹੁੰਦਾ ਉਹ ਹਵਾ ਦੇ ਵਿੱਚ ਐਡ ਹੁੰਦਾ ਰਹਿੰਦਾ, ਉਹਨੂੰ ਕਹਿੰਦੇ ਸਸਪੈਂਡੀਕਲ ਪਾਰਟੀਕਲ, ਜਿਹੜੀ ਚੀਜ਼ ਕਿਸੇ ਦੂਸਰੇ ਸਿਰੋਂ ਛੁੱਟ ਕੇ ਆਈ ਹੋਵੇ, ਠੀਕ ਹੈ। ਜਿਵੇਂ ਫੈਕਟਰੀਆਂ ਚੱਲਦੀਆਂ ਨੇ, ਉਹਦੇ 'ਚ ਜਿਸ ਧੂੰਆਂ ਨਿਕਲਦਾ ਤਾਂ ਉਹ ਕਾਰਬਨ ਹੈ, ਹਾਂ, ਉਹ ਸਸਪੈਂਡੀਕਲ ਪਾਰਟੀਕਲ ਹੈ, ਉਹ ਹਵਾ ਦਾ ਹੀ, ਵਾਯੂਮੰਡਲ ਦੇ ਵਿੱਚ ਹੀ ਹਵਾ ਦਾ ਹਿੱਸਾ ਬਣ ਜਾਂਦਾ।
ਧੂੰਆਂ ਲਾ ਲਓ ਜੀ, ਜੀ, ਕੈਮੀਕਲ ਨਿਕਲਦਾ ਜੀ,
ਉਸ ਤੋਂ ਬਾਅਦ ਸਾਡੇ ਫੇਫੜਿਆਂ ਦੇ ਉੱਤੇ ਅਸਰ ਪੈਣਾ, ਭਾਵ ਪ੍ਰੈਸ਼ਰ ਬਣਦਾ, ਕਿਉਂਕਿ ਸਾਡੇ ਲੰਗਸ ਨੂੰ ਜ਼ਿਆਦਾ ਫਿਲਟਰ ਕਰਨਾ ਪੈਂਦਾ ਔਰ ਬਲੱਡ ਦੇ ਵਿੱਚ ਗੰਧਲਾਪਨ ਜ਼ਿਆਦਾ ਆਉਂਦਾ ਫਿਰ ਤਾਂ ਉਹ ਜਾਣੇ ਜਾਣੇ ਅਣਜਾਣੇ ਫਿਰ ਬਿਮਾਰੀਆਂ ਦੇ ਵਿੱਚ ਵਾਧਾ ਹੋਣ ਲੱਗ ਪੈਂਦਾ।
ਅਸਰ ਪੈਣਾ ਸ਼ੁਰੂ ਹੋ ਜਾਂਦਾ ਜੀ। ਜੀ।
ਤਾਂ ਉਹਦੇ ਵਾਸਤੇ ਪਹਿਲਾਂ ਤਾਂ ਸੀ ਆਪਣੇ ਕੋਲ ਬੋਹੜ, ਪਿੱਪਲ ਤੇ ਨਿੰਮ।
ਨਿੰਮ।
ਉਹ ਹੁਣ ਅਸੀਂ ਜਦੋਂ ਵਿੱਚ ਵੀ ਅਸੀਂ ਪੜ੍ਹ ਗਏ, ਵਿਕਾਸਸ਼ੀਲ ਤੇ ਵਿਕਸਿਤ ਹੋਣ ਵੱਲ ਮੂਵ ਕਰ ਗਏ, ਜ਼ਿਆਦਾ ਐਡਵਾਂਸ ਹੋ ਗਏ, ਜਿਹਨੂੰ ਅਸੀਂ ਮਾਡਰਨ ਲਾਈਫ ਕਹਿੰਦੇ ਆ, ਤਾਂ ਉਹ ਅਸੀਂ ਖਤਮ ਕਰਤੇ, ਠੀਕ ਹੈ, ਉਹ ਕੱਟਣਾ ਪੈ ਗਿਆ ਜਿਵੇਂ ਵੀ ਹੈ ਨਾ।
ਜ਼ਿਆਦਾ ਐਡਵਾਂਸ ਹੋ ਗਏ ਜੀ। ਜੀ।
ਤਾਂ ਹੁਣ ਐਬਜ਼ੌਰਬ ਉਹੀ ਕੰਮ ਕਰਨ ਵਾਲੀ ਕਿਹੜੀ ਚੀਜ਼ ਆ ਸਕਦੀ ਹੈ? ਤਾਂ ਇਹ ਜਿਹੜੀਆਂ ਇਹ ਗਊਕਰੀਟ ਤੋਂ ਬਣੀਆਂ ਹੋਈਆਂ ਇੱਟਾਂ ਨੇ, ਬਾਇਓਮਾਸ ਦਾ ਬਣਿਆ ਹੋਈਆਂ ਇੱਟਾਂ ਨੇ, ਇਹ ਬਰੀਥੇਬਲ ਵਾਲ ਨੂੰ ਤਿਆਰ ਕਰਦੀਆਂ ਨੇ।
ਜੀ।
ਭਾਵ ਉਹ ਕੰਧਾਂ ਜਿਹੜੀਆਂ ਉਹ ਸਸਪੈਂਡੀਕਲ ਪਾਰਟੀਕਲ, ਭਾਵ ਕਾਰਬਨ ਨੂੰ।
ਆਪਾਂ ਜਿਸ ਕਮਰੇ ਦੇ ਵਿੱਚ ਬੈਠੇ ਹਾਂ ਡਾਕਟਰ ਸਾਹਿਬ, ਇਹ ਵੀ ਲਾ ਤੁਸੀਂ ਉਹੀ ਤਿਆਰ ਕੀਤਾ ਜੀ?
ਜੀ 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 ਹਾਂ, ਇਹ ਉਸੇ ਨੇ ਤਿਆਰ ਕੀਤਾ ਹੋਇਆ। ਤਾਂ ਸਸਪੈਂਡੀਕਲ ਪਾਰਟੀਕਲ ਨੂੰ ਇਹ ਐਬਜ਼ੌਰਬ ਕਰਦੀਆਂ ਨੇ, ਆਪਣੇ ਅੰਦਰ ਸੋਖਦੀਆਂ ਨੇ, ਠੀਕ ਹੈ। ਤਾਂ ਇਸੇ ਕਰਕੇ ਇਹਦਾ ਸਭ ਤੋਂ ਪਹਿਲਾਂ ਹੁਣ ਸਵਾਲ ਇਹ ਹੈਗਾ ਜੀ, ਕਿਵੇਂ ਪਤਾ ਲੱਗੇਗਾ ਜੀ ਇਹ ਸੋਖਦੀਆਂ ਨੇ, ਕਿਉਂਕਿ ਬੁੱਧੀਜੀਵ ਸਮਝ ਵੱਧ ਗਏ ਆ, ਠੀਕ ਹੈ।
ਜੀ।
ਹੁਣ ਉਸ ਚੀਜ਼ ਨੂੰ ਤੁਸੀਂ ਮੀਟਰ ਨਾਲ ਵੀ ਮਾਪਦੰਡ ਕਰ ਸਕਦੇ ਹੋ, ਲੇਕਿਨ ਮੋਟਾ ਮੋਟਾ ਜੀ ਮੈਂ ਗੱਲ ਹਮੇਸ਼ਾ ਸਮਝਾਉਣਾ ਹੁੰਦਾ ਕਿ ਉਹਦੇ ਵਾਸਤੇ ਅਗਰ ਤੁਸੀਂ ਇਹਦਾ ਇੱਕ ਰੂਮ ਬਣਾ ਲਓ, ਤਾਂ ਇਹਦੇ ਅੰਦਰ ਜਿਹੜੀ ਨੀਂਦ ਤੁਹਾਨੂੰ ਇਹਦੇ ਅੰਦਰ ਸਾਊਂਡ ਸਲੀਪ ਆਣੀ ਹੈ, ਇਹਦੇ ਅੰਦਰ ਜਿਹੜੀ ਸਾਊਂਡ ਸਲੀਪ ਆਣੀ ਹੈ, ਉਹਨੇ ਤੁਹਾਨੂੰ ਦੱਸ ਦੇਣਾ ਹੈ ਵੀ ਇਹਦੇ 'ਚ ਤੇ ਸਾਡੇ ਕੰਕਰੀਟ ਹਾਊਸ 'ਚ ਫਰਕ ਕੀ ਹੈ। ਸਭ ਤੋਂ ਪਹਿਲਾਂ ਉਹਦਾ ਕਾਰਨ ਦੱਸਦਾ। ਇਹਦੇ ਵਿੱਚ ਲਾਈਮ ਯੂਜ਼ ਕੀਤਾ ਜਾਂਦਾ, ਚੂਨਾ।
ਜੀ।
ਚੂਨਾ ਪਹਿਲਾਂ ਸਾਡੇ ਘਰਾਂ 'ਚ ਨਾ ਕਾਮਨ ਯੂਜ਼ ਕਰਵਾਇਆ ਜਾਂਦਾ ਸੀ, ਸਾਡੇ ਬਜ਼ੁਰਗ ਯੂਜ਼ ਕਰਦੇ ਸੀ।
ਚੂਨੇ ਦੀ ਕਲੀ ਕਰਦੇ ਸੀ, ਅੱਜ ਪੂਟੀ ਆ ਗਈ ਜੀ ਅਕਸਰ, ਅੱਜ ਚੂਨਾ ਬਾਹਰ ਹੀ ਚਲਾ ਗਿਆ ਹਨਾ, ਬੱਚਿਆਂ ਨੂੰ ਨਹੀਂ ਪਤਾ ਚੂਨਾ ਹੈ ਕੀ ਹੈ ਜੀ।
ਹਾਂ ਹਾਂ, ਅੱਜ ਪੁੱਟੀ ਆ ਗਈ। ਹਾਂ, ਜਿਹੜੀ ਵਾਲ ਪੁੱਟੀ ਉਹ ਪਲਾਸਟਿਕ ਹੈ, ਉਹ ਪਲਾਸਟਿਕ ਹੈ। ਉਹ ਜਦੋਂ ਅਸੀਂ ਉਹਨੂੰ ਕੰਧ ਦੇ ਉੱਪਰ ਲਗਾ ਦਿੰਦੇ ਹਾਂ, ਜਿਵੇਂ ਬਾਹਰੋਂ ਸਨ ਲਾਈਟ ਪੈਂਦੀ ਹੈ, ਹੀਟ ਵੱਧਦੀ ਹੈ, ਤਾਂ ਪਲਾਸਟਿਕ ਤਾਂ ਫਿਰ ਗਰਮ ਹੋਏਗੀ ਨਾ, ਠੀਕ ਹੈ।
ਗਰਮ ਹੋਏਗੀ ਜੀ।
ਅਸੀਂ ਪਲਾਸਟਿਕ ਥੱਪ ਦਿੰਦੇ ਹਾਂ ਆਪਣੇ ਅੰਦਰ ਬਾਹਰ। ਤਾਂ ਪਹਿਲਾਂ ਜਿਹੜਾ ਚੂਨਾ ਸੀ ਸਾਡੇ ਘਰਾਂ ਦੇ ਵਿੱਚ, ਸਾਡੇ ਘਰਾਂ ਸਾਡੇ ਬਜ਼ੁਰਗ ਯੂਜ਼ ਕਰਦੇ ਸੀ।
ਜੀ।
ਤਾਂ ਉਹ ਕੰਸੈਪਟ ਜਦੋਂ ਅਸੀਂ ਇਹਦੇ ਉੱਤੇ ਵਰਕ ਕੀਤਾ ਨਾ, ਸਾਨੂੰ ਉਦੋਂ ਸਮਝ ਆਇਆ ਵੀ ਉਹ ਚੂਨੇ ਦਾ ਕਾਰਨ ਕੀ ਸੀ ਉਹ ਯੂਜ਼ ਕਰਦੇ ਸੀ। ਇਹਦੀ ਕੈਮਿਸਟਰੀ ਦੇ ਸਾਇੰਸ ਸਮਝ ਆਈ। ਚੂਨਾ ਕੁਦਰਤ ਵੱਲੋਂ ਦਿੱਤਾ ਗਿਆ ਹਾਈਲੀ ਐਲਕਾਲਾਈਨ ਕੈਮੀਕਲ ਹੈ। ਐਲਕਾਲਾਈਨ ਕੈਮੀਕਲ ਕੀ ਹੁੰਦਾ? ਜਿਹਦੇ ਵਿੱਚ ਆਕਸੀਜਨ ਐਨਵਾਇਰਮੈਂਟ ਸਭ ਤੋਂ ਜ਼ਿਆਦਾ ਹੋਵੇ ਚੂਨੇ 'ਚ, ਇਹਦਾ 11 ਹੈ।
ਚੂਨੇ
ਹੁਣ 2 pH ਦੇ ਉੱਤੇ ਕੈਂਸਰ ਐਨਵਾਇਰਮੈਂਟ ਘੋਸ਼ਿਤ ਹੁੰਦਾ ਹੈ, 2 pH ਦੇ ਉੱਤੇ। ਜਿਹੜੇ ਅਸੀਂ ਜਿਵੇਂ ਦਾ ਸਾਡਾ ਫੂਡ ਹੁੰਦਾ, ਸਾਡੀ ਬਾਡੀ 'ਚ ਵੀ ਉਵੇਂ ਹੀ pH ਡਾਇਵਰਟ ਹੋ ਜਾਂਦਾ।
ਜੀ।
ਸਾਡੇ ਸਰਾਊਂਡਿੰਗ ਜਿੰਨੇ pH ਦਾ ਐਨਵਾਇਰਮੈਂਟ ਹੋਏਗਾ, ਤੁਹਾਡੀ ਲਾਈਫ ਵੀ ਉਸ ਹਿਸਾਬ ਨਾਲ ਹੀ, ਤੁਹਾਡੀ ਬਿਮਾਰੀਆਂ ਦੀ ਰੇਸ਼ੋ ਵੀ ਉਸ ਹਿਸਾਬ ਨਾਲ ਹੋਏਗੀ। ਅਗਰ ਤੁਸੀਂ 11 pH ਦੇ ਮਾਹੌਲ 'ਚ ਰਹਿ ਰਹੇ ਹੋ, ਰਹਿਣ ਸਹਿਣ ਆ ਤੁਹਾਡਾ, ਤਾਂ ਪਹਿਲੀ ਚੀਜ਼ ਹੈ ਕਿ ਤੁਹਾਡੀ ਸਰਾਊਂਡਿੰਗ ਕੈਂਸਰ ਐਨਵਾਇਰਮੈਂਟ ਜਿਹੜਾ ਹੈਗਾ ਉਹ ਨਹੀਂ ਹੋਏਗਾ। ਜਿਹੜੇ ਕਾਰਸੀਨੋਜਨ ਰਿਲੀਜ਼ ਹੁੰਦੇ ਨੇ ਉਹ ਤੁਹਾਡੀ ਬਾਡੀ ਤੇ ਅਟੈਕ ਨਹੀਂ ਕਰਨਗੇ, ਕਿਉਂਕਿ ਉਹਨੂੰ ਚੂਨਾ ਹੀ ਐਬਜ਼ੌਰਬ ਕਰ ਲੈਂਦਾ ਆਪਣੇ ਅੰਦਰ।
ਸੋ ਡਾਕਟਰ ਸਾਹਿਬ, ਜਿਵੇਂ ਆਪਾਂ ਜਿਸ ਕਮਰੇ ਦੇ ਵਿੱਚ ਬੈਠੇ ਚੂਨੇ ਦੀ ਗੱਲ ਕੀਤੀ ਆ, ਪਰ ਪੁਰਾਣੇ ਲੋਕ ਕੱਚੇ ਘਰਾਂ 'ਚ ਰਹਿੰਦੇ ਸੀ, ਮਿੱਟੀ ਦਾ ਲੇਪ ਕਰਦੇ ਸੀ, ਕੀ ਇਹ ਕਮਰੇ 'ਚ ਮਿੱਟੀ ਵੀ ਲੱਗੀ ਹੋਈ ਹੈ ਜੀ?
ਬਿਲਕੁਲ ਮਿੱਟੀ ਹੈ। ਇਹਦੇ ਅੰਦਰ ਜਿਹੜਾ ਵੈਦਿਕ ਪਲਾਸਟਰ ਹੋਇਆ ਹੋਇਆ ਉਹਦੇ 'ਚ ਮਿੱਟੀ ਹੈ, ਦੇਸੀ ਗਾਂ ਦਾ ਗੋਬਰ ਹੈ, ਨਿੰਬੂ ਦਾ ਸੱਤ ਹੈ, ਮੇਥੀ ਹੈ, ਗੁੜ ਹੈ, ਐਲੋਵੀਰਾ ਹੈ, ਗਲੋਏ ਹੈ, ਤਾਂ ਬਹੁਤ ਸਾਰੀਆਂ ਹਰਬਸ ਪੈਂਦੀਆਂ ਨੇ ਇਹਦੇ ਅੰਦਰ।
ਜੀ,
ਤਾਂ ਇੰਨੇ ਸ਼ਾਨਦਾਰ ਹਰਬਲ ਐਨਵਾਇਰਮੈਂਟ ਦੇ ਵਿੱਚ ਤੁਹਾਨੂੰ ਤੁਹਾਡੀ ਲਾਈਫ ਬਹੁਤ ਬੈਟਰ ਹੋ ਜਾਂਦੀ। ਤੇ 100 ਸਾਲ ਵਾਲੇ ਕੰਸੈਪਟ ਜਿਹੜੀ ਗੱਲ ਕਰ, ਬਾਕੀ ਦੇਖੋ ਕੀ ਹੁੰਦਾ ਕਿ ਉਮਰ ਨੋ ਡਾਊਟ ਪਰਮੇਸ਼ਰ ਦੇ ਹੱਥ ਹੁੰਦੀ ਹੈ, ਪਰ ਇਨਸਾਨ ਦੀ ਇੱਕ ਜ਼ਿੰਦਗੀ, ਕਿਸੇ ਜ਼ਿੰਦਗੀ ਨੂੰ ਜੀਣ ਦਾ ਇੱਕ ਨੀਅਤ ਵੀ ਉੱਥੇ ਇੱਕ ਰਿਜ਼ਲਟ ਤੱਕ ਲੈ ਕੇ ਜਾਂਦੀ ਹੈ ਸਾਨੂੰ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕੰਸੈਪਟ ਦੀ ਗੱਲ ਕੀਤੀ ਹੈ, ਨਵਾਂ ਕੰਸੈਪਟ ਹੈ, ਥੋੜ੍ਹਾ ਲੋਕਾਂ ਨੂੰ ਮਹਿੰਗਾ ਲੱਗਦਾ, ਲੋਕੀ ਕਹਿੰਦੇ ਨੇ ਮਹਿੰਗਾ ਹੋਊਗਾ, ਕਿੱਦਾਂ ਅਸੀਂ ਬਜਟ ਕਰਾਂਗੇ, ਕਿੱਦਾਂ ਇਹਨੂੰ ਸਿਸਟਮੈਟਿਕ ਲੈ ਕੇ ਚੱਲਾਂਗੇ। ਮੈਂ ਦੇਖਿਆ ਤੁਹਾਡੀ ਛੱਤਾਂ ਵੀ ਨੇ ਲੱਕੜ ਦੀਆਂ ਨੇ ਡਾਕਟਰ ਸਾਹਿਬ,
ਜੀ ਜੀ,
ਫਿਰ ਆਮ ਬੰਦੇ ਦੀ ਵੱਸ ਦੀ ਤਾਂ ਗੱਲ ਹੈ ਨਹੀਂ ਵੀ ਐਡਾ ਬੜਾ।
ਬਹੁਤ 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 ਸੋਹਣਾ ਤੁਸੀਂ ਸਵਾਲ ਕੀਤਾ ਹੈ। ਮਹਿੰਗੇ ਵਾਲੇ ਮੈਂ ਇੱਕ ਚੀਜ਼ ਕਲੀਅਰ ਕਰ ਦਿਆਂ। ਸਭ ਤੋਂ ਪਹਿਲੀ ਚੀਜ਼ ਕੀ ਹੈਗੀ ਆ ਕਿ ਇਹ ਅਮੀਰ ਜਾਂ ਗਰੀਬ ਦਾ ਅਸੀਂ ਉਸ ਕਨਸੈਪਟ ਤੇ ਕੰਮ ਹੀ ਨਹੀਂ ਕਰ ਰਹੇ।
ਜੀ।
ਅਸੀਂ ਕੋਈ ਬਿਲਡਰ ਨਹੀਂ ਹੈ, ਅਸੀਂ natural science ਦੇ ਪ੍ਰਮੋਟਰ ਹੈ। ਔਰ ਇਹਦਾ ਜਿਹੜਾ ਸੰਬੰਧ ਹੈ ਉਹਨਾਂ ਲੋਕਾਂ ਨਾਲ ਜਿਹੜੇ natural science, ਨੇਚਰਪੈਥੀ ਦੇ ਨਾਲ ਜੁੜੇ ਹੋਏ ਨੇ, ਜਿਹੜੇ ਅੱਜ ਦੇ ਕਾਰਬਨ, ਕੈਮੀਕਲ ਤੇ ਰੇਡੀਏਸ਼ਨ ਨਾਲ ਘਿਰੀ ਹੋਈ ਧਰਤੀ ਨੂੰ ਜਿਹੜੇ ਦੇਖ ਰਹੇ ਨੇ।
ਜੀ। ਜੀ।
ਮਸਲਾ ਕੀ ਹੈ, ਜਿੰਨਾ ਟਾਈਮ ਤੁਹਾਨੂੰ ਗੱਲ ਸਮਝ ਨਾ ਆਵੇ, ਗੱਲਾਂ ਠੀਕ ਹੈ, ਜੋ ਮਰਜ਼ੀ ਵਾਪਰੀ ਜਾਵੇ, ਜਦੋਂ ਤੁਹਾਨੂੰ ਗੱਲ ਸਮਝ ਆ ਜਾਵੇ ਨਾ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਨੀਂਦ ਹੈ ਤੁਹਾਡੀ ਡਿਸਟਰਬ ਹੋ ਜਾਣੀ ਹੈ।
ਡਿਸਟਰਬ ਹੁੰਦੇ ਨੇ, ਕੀ ਹੋ ਗਿਆ?
ਠੀਕ ਹੈ, ਹਾਂ, ਇਹ ਕਿਵੇਂ ਹੋਊਗਾ? ਠੀਕ ਹੈ, ਕਹਿਣ ਦਾ ਮਤਲਬ ਅੱਖੀ ਵੇਖ ਕੇ ਮੱਖੀ ਨਹੀਂ ਖਾ ਸਕਦੇ।
ਜੀ।
ਵੈਸੇ ਭਾਵੇਂ ਵਿੱਚ ਉਹਦਾ ਮਿਕਸਰ ਲੱਗਾ ਹੋਵੇ, ਠੀਕ ਹੈ, ਖਾਣੇ 'ਚ, ਠੀਕ ਹੈ, ਖੰਭ ਭਾਵੇਂ ਲੱਗ ਕੇ ਆਏ ਹੋਣ, ਅੱਖੀ ਵੇਖ ਕੇ ਨਹੀਂ ਬੰਦਾ ਖਾ ਸਕਦਾ।
ਨਹੀਂ ਖਾ ਸਕਦਾ।
ਉਹੀ ਚੀਜ਼ ਜਦੋਂ ਤੁਹਾਨੂੰ ਗੱਲ ਸਮਝ ਆ ਜਾਏਗੀ। ਹੁਣ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਅੱਜ ਵੀ ਜਿਹੜੇ ਨੇਚਰਪੈਥੀ ਨਾਲ natural science ਨੂੰ ਸਮਝ ਚੁੱਕੇ ਨੇ, ਧਰਤੀ ਕਿੱਧਰ ਨੂੰ ਜਾ ਰਹੀ ਹੈ ਉਹਨੂੰ ਸਮਝ ਚੁੱਕੇ ਨੇ, ਗਲੋਬਲ ਵਾਰਮਿੰਗ ਦਾ ਕਨਸੈਪਟ ਸਮਝ ਚੁੱਕੇ ਨੇ, ਧਰਤੀ ਤੇ ਹੀਟ, ਗਰਮੀ ਕਿਉਂ ਵੱਧ ਰਹੀ ਉਹਨੂੰ ਸਮਝ ਚੁੱਕੇ ਨੇ। ਬਟ ਸਵਾਲ ਕੀ ਹੈ, ਸੋਲੂਸ਼ਨ ਹੀ ਜਿੰਨਾ ਟਾਈਮ ਲੱਭੇਗਾ, ਸਮਝਣ ਤੋਂ ਬਾਅਦ ਤੁਹਾਨੂੰ ਚੈਨ ਨਹੀਂ ਆਏਗਾ।
ਜੀ।
ਠੀਕ ਹੈ, ਤਾਂ ਇਹ ਉਹਨਾਂ ਦਾ ਪ੍ਰੋਡਕਟ ਹੈ। ਤਾਂ ਉਹਦੇ ਵਾਸਤੇ ਸਭ ਤੋਂ ਪਹਿਲੀ ਚੀਜ਼ ਹੈ ਕਿ ਅਸੀਂ ਬਕਾਇਦਾ ਦੀ ਟ੍ਰੇਨਿੰਗ ਦਿੰਦੇ ਹਾਂ। ਠੀਕ ਹੈ, ਤੁਸੀਂ ਆਪ ਟ੍ਰੇਨਿੰਗ ਲਵੋ, ਆਪਦੇ ਸਰਾਊਂਡਿੰਗ ਦੇਸੀ ਗਾਂ ਮਿਲ ਜਾਂਦੀ, ਉਹਦੇ ਗੋਬਰ ਨੂੰ ਕਲੈਕਟ ਕਰੋ, ਉਹਦਾ ਪ੍ਰੋਪਰ ਉਹਦਾ ਯੂਜ਼ ਕਿਵੇਂ ਕਰਨਾ ਹੈਗਾ, ਠੀਕ ਹੈ, ਉਹ ਤੁਹਾਨੂੰ ਦੱਸਿਆ ਜਾਏਗਾ। Then ਫਿਰ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਲੇਕਿਨ ਉਦੋਂ ਵੀ ਸੌਖਾ ਤਰੀਕਾ, ਜੇ ਤੁਸੀਂ ਸਾਰੀ ਚੀਜ਼ਾਂ ਨਹੀਂ ਬਣਾ ਸਕਦੇ, ਉਦੋਂ ਸੌਖਾ ਤਰੀਕਾ ਇਹੀ ਹੈ ਕਿ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹਦਾ ਕਰੀਬ 1500 ਰੁਪਇਆ ਸਕੁਅਰ ਫੀਟ ਇਹਦੀ ਕੋਸਟ ਜਾਂਦੀ ਹੈ। ਨਾਰਮਲ ਜਿਹੜਾ ਕੰਕਰੀਟ ਘਰ ਹੁੰਦਾ ਵਾ, ਉਹ 1200 1300 ਦੇ ਵਿੱਚ ਕੋਸਟ ਕਰਦਾ ਹੈ ਸਕੁਅਰ ਫੀਟ।
ਜੀ।
ਹੁਣ ਇਹ ਇੱਕ ਬਿਲਡਰ ਕਹਿੰਦਾ, ਬਟ ਐਕਚੁਅਲ 'ਚ ਜਦੋਂ ਤੁਸੀਂ ਇਹ 'ਚ ਬਹਿਣਾ ਹੁੰਦਾ ਤਾਂ 1200 1300 ਵਾਲਾ 2400 2500 ਚ ਕਨਵਰਟ ਹੋ ਚੁੱਕਿਆ ਹੁੰਦਾ।
ਅੱਛਾ, ਕਨਵਰਟ ਹੋ।
ਉਹ ਮੈਂ ਦੱਸਦਾ ਕਿੱਦਾਂ। ਅਗਰ ਤੁਸੀਂ 12 ਬਾਏ 10 ਦਾ ਰੂਮ ਬਣਾਉਂਦੇ ਹੋ ਆਪਣੇ ਘਰ ਦੇ ਵਿੱਚ, ਤਾਂ ਨੀਂਹ ਤੋਂ ਲੈ ਕੇ ਛੱਤ ਤੱਕ, ਲੈਂਟਰ ਤੱਕ, ਸਭ ਤੋਂ ਪਹਿਲਾਂ ਕਦੋਂ ਉਹਦੀ ਲੈਂਟਰ ਦੀ ਕਾਸਟ ਹੀ 50 ਤੋਂ 60 ਹਜ਼ਾਰ ਬਣਨੀ ਹੈ।
ਜੀ। ਜੀ।
ਠੀਕ ਹੈ, ਉਸ ਤੋਂ ਬਾਅਦ ਉਹਦੀ ਜਿਹੜੀ ਇੱਟ ਯੂਜ਼ ਹੋਣੀ ਹੈ, ਠੀਕ ਹੈ, ਉਹ ਅਲੱਗ ਹੈ। ਹੁਣ ਉਹਦੀ ਕੰਪਲੀਟ ਉਹ 1.25 ਲੱਖ ਚ ਰੂਮ ਚਲੇ ਜਾਂਦਾ ਤੁਹਾਡਾ, ਐਵਰੇਜ ਦੀ ਗੱਲ ਕਰ ਰਿਹਾ।
ਜੀ।
ਅਜੇ ਉਹਦੇ ਚ ਵਾਲ ਪੁੱਟੀ ਨਹੀਂ, ਦੀ ਨਹੀਂ ਗੱਲ ਨਹੀਂ ਆਪਾਂ ਨੇ ਕੀਤੀ। ਜਦੋਂ ਤੁਸੀਂ ਉਹਨੂੰ ਕਲਰ ਸਟਰਕਚਰ ਦੀ ਗੱਲ, ਜਦੋਂ ਉਹਨੂੰ ਉੱਤੇ ਕਾਸਮੈਟਿਕ ਵਰਕ ਕਰੋਗੇ, ਉਹਨੂੰ ਸਜਾਉਣ ਦੀ ਗੱਲ ਕੋਸ਼ਿਸ਼ ਕਰੋਗੇ, 50-60 ਹਜ਼ਾਰ ਤੁਸੀਂ ਹੋਰ ਲਾ ਦੋਗੇ।
ਸਟਰਕਚਰ ਦੀ ਗੱਲ ਕਰ ਰਹੇ ਹਾਂ ਹਾਲੇ ਆਪਾਂ ਜੀ। ਜੀ।
ਠੀਕ ਹੈ, ਉਹ ਤਾਂ 1.75 ਲੱਖ ਨੂੰ ਪਹੁੰਚ ਗਿਆ। ਠੀਕ ਹੈ, then ਹੁਣ ਤੁਸੀਂ ਉਹ 'ਚ ਬੈਠਣਾ ਸ਼ੁਰੂ ਕੀਤਾ, ਜਿਵੇਂ ਬੈਠਣਾ ਸ਼ੁਰੂ ਕੀਤਾ ਸ਼ੋਰਾ ਆ ਗਿਆ ਕੰਧਾਂ ਤੇ। ਹੁਣ ਤੁਸੀਂ ਉਹ ਜਿਹੜੀ ਜਿੰਨੀ ਖੂਬਸੂਰਤ ਸੀ ਕਾਸਮੈਟਿਕ ਵਰਕ ਤੁਹਾਡੇ ਸਾਹਮਣੇ ਮਿੱਟੀ ਹੁੰਦਾ ਨਜ਼ਰ ਆ ਰਿਹਾ।
ਮਿੱਟੀ ਹੋ ਗਿਆ।
ਹੁਣ ਤੁਹਾਡੇ ਕੋਲ ਦੋ ਹੱਲ ਹੈ, ਜਾਂ ਤਾਂ ਤੁਸੀਂ ਉਹਨੂੰ ਸਹਿ ਲੋਗੇ, ਚਲੋ ਇਹ ਤਾਂ ਹੋ ਹੀ ਜਾਣਾ ਜਿਹਦਾ ਹੱਲ ਹੀ ਕੋਈ ਨਹੀਂ।
ਟਾਈਲਾਂ ਲਵਾ ਦਿੰਦੇ ਕੰਧਾਂ ਤੇ।
ਹਾਂ, ਉਸ ਤੋਂ ਬਾਅਦ ਅਸੀਂ ਫਿਰ ਟਾਇਲ ਲਗਵਾਉਂਦੇ ਹਾਂ, ਕੋਈ ਪਲਾਈ ਲਗਵਾਉਂਦਾ, ਅਲੱਗ-ਅਲੱਗ ਕੋਈ ਸ਼ੀਟ ਲਗਵਾਉਂਦਾ, ਉਹ ਐਕਸਟਰਾ ਕੋਸਟ ਆ।
ਜੀ।
ਹੁਣ ਇੱਕ ਚੀਜ਼ ਹੋਰ ਦੱਸਣ ਜਾ ਰਿਹਾ, ਕਿਉਂਕਿ ਉਹ ਕੰਕਰੀਟ ਦਾ ਹੈ ਤਾਂ ਉਹ ਥਰਮਲ ਇਨਸੂਲੇਸ਼ਨ ਦਾ ਕੰਮ ਨਹੀਂ ਕਰਦਾ, ਭਾਵ ਸਰਦੀ ਗਰਮੀ ਦੇ ਵਿੱਚ ਤੁਹਾਨੂੰ ਉਹ ਫਰੈਂਡਲੀ ਨਹੀਂ ਰਹਿੰਦਾ।
ਨਹੀਂ ਰਹਿੰਦੇ।
ਠੀਕ ਹੈ, ਬਹੁਤ ਗਰਮੀ ਹੋਏਗੀ ਤਾਂ ਤੁਹਾਨੂੰ ਏਸੀ ਤਾਂ ਲਗਾਉਣਾ ਹੀ ਪਏਗਾ, ਤਾਂ 50,000 ਦੀ ਇੱਕ ਆਈਟਮ ਉਹ ਐਡ ਕਰ ਲਓ। ਠੀਕ ਹੈ, ਸਰਦੀਆਂ 'ਚ ਹੀਟਰ ਲਗਾਉਣਾ ਪਏਗਾ। ਠੀਕ, ਤਾਂ ਐਟ the and ਉਹ 24-2500 ਸਕੁਅਰ ਫੀਟ ਪੈਂਦਾ ਸਾਨੂੰ। ਇਹਦਾ ਕੀ ਹੈਗਾ, ਇਹਦੇ 'ਚ ਸਾਨੂੰ ਅਸੀਂ ਇਹਨੂੰ ਕੰਕਰੀਟ ਦੇ ਘਰ ਦੇ ਅੰਦਰ ਵੀ ਯੂਜ਼ ਕਰ ਚੁੱਕੇ ਹਾਂ ਵੈਦਿਕ ਪਲਸਤਰ ਨੂੰ।
ਸੋ ਡਾਕਟਰ ਸਾਹਿਬ, ਇਹਦੇ ਇੱਟ ਕਿਹੜੀ ਲਾਈ ਆ ਤੁਸੀਂ ਇਹਦੇ?
ਇਹਦੇ 'ਚ ਬਾਇਓਮਾਸ ਲਗਾਈ ਗਈ ਹੈ ਜਿਹੜੀ ਦੇਸੀ ਗਾਂ ਦੇ ਗੋਬਰ ਤੋਂ ਬਣੀ ਹੈ।
ਤੇ ਇਹਦੇ ਨਾਲ ਦਾ ਤੁਸੀਂ ਕਿਤੇ ਹੋਰ ਵੀ ਤਿਆਰ ਕੀਤਾ ਸਟਰਕਚਰ, ਇਹਦੇ ਨਾਲ ਦਾ ਕਿਤੇ ਹੋਰ ਸ਼ਹਿਰ 'ਚ, ਕਿਤੇ ਹੋਰ ਜ਼ਿਲ੍ਹੇ 'ਚ ਬਣਾਇਆ ਹੋਵੇ ਜੇ ਸਟਰਕਚਰ ਨੂੰ ਲੈ ਕੇ, ਜਿਵੇਂ ਤੁਸੀਂ ਇੱਥੇ ਦਾ ਬਣਾਇਆ ਹੀ ਹੈ, ਸ਼ੁਰੂਆਤ ਕਿੱਥੋਂ, ਇੱਦਾਂ ਹੁੰਦਾ ਨਹੀਂ ਜਿਵੇਂ ਤੁਸੀਂ ਗੱਲ ਕੀਤੀ ਆਪਾਂ ਟ੍ਰੈਫਿਕ ਵਾਲਿਆਂ ਨੂੰ ਵੀ ਤੁਸੀਂ ਇੱਕ ਤੋਹਫਾ ਦੇ ਰਹੇ ਹੋ ਛੋਟਾ ਜਿਹਾ ਟ੍ਰੈਫਿਕ ਵਾਲਿਆਂ ਨੂੰ।
ਹਾਂਜੀ, ਕਿਉਂਕਿ ਕੋਟ ਈਸੇ ਖਾਂ ਸ਼ਹਿਰ ਦੇ ਵਿੱਚ ਫਸਟ ਟਾਈਮ ਟ੍ਰੈਫਿਕ ਇੰਚਾਰਜ ਆਏ ਸੀ, ਤਾਂ ਉੱਥੇ ਉਹਨਾਂ ਨੂੰ ਟੀਮ ਦਾ ਇੱਕ ਮਿਲਿਆ ਹੋਇਆ ਸੀ ਚਾਦਰਾਂ ਦਾ, ਤਾਂ ਉਹ ਕਾਫੀ ਗਰਮ ਸੀ, ਤਾਂ ਗਰਮ ਹੋਣ ਕਰਕੇ ਤਾਂ ਦਾਸ ਦੀ ਸੇਵਾ ਲੱਗੀ ਇੱਥੋਂ ਦੀ ਨਗਰ ਨਿਗਮ ਪੰਚਾਇਤ ਵੱਲੋਂ।
ਜੀ। ਫਿਰ ਉਹ ਦੇਖ ਕੇ ਗਏ ਤੁਹਾਡਾ ਵਾਲਾ ਕੰਸੈਪਟ ਜੀ?
ਹਾਂਜੀ, ਵਿਜ਼ਿਟ ਕਰਕੇ ਗਿਆ, then ਉਹ ਕਹਿੰਦੇ ਸਰ ਸਾਨੂੰ ਇਸ ਤਰ੍ਹਾਂ ਦਾ ਦਿਓ, ਉਹਨਾਂ ਨੂੰ ਆਪਾਂ ਬਣਾ ਕੇ ਦੇ ਰਹੇ ਹਾਂ। ਉਹ ਕਨਸੈਪਟ ਇਹਦੇ ਵਿੱਚੋਂ ਨਿਕਲਿਆ ਸੀ ਕਿ ਨਾਰਮਲ ਪਹਿਲਾਂ ਚੌਂਕ ਚੌਰਸਤਿਆਂ 'ਤੇ ਨਾ ਬੋਹੜ ਹੁੰਦੇ ਸੀ, ਪਿੱਪਲ ਹੁੰਦੇ ਸੀ, ਨਿੰਮ ਹੁੰਦੀ ਸੀ, ਤਾਂ ਉਹ ਮੌਸਮ ਉੱਥੇ ਉਹਦੀ ਛਾਂ ਕਰਕੇ ਉਹ ਠੰਡੀ ਹੁੰਦੀ ਸੀ, ਤਾਂ ਉਹਦੇ ਥੱਲੇ ਤੁਸੀਂ ਖੜ੍ਹ ਸਕਦੇ ਹੋ, ਬੈਠ ਸਕਦੇ ਹੋ।
ਜੀ ਜੀ
ਹੁਣ ਉਹ ਚੀਜ਼ਾਂ ਅਸੀਂ ਅਲੋਪ ਕਰਤੀਆਂ, ਤਾਂ ਉਹ ਵਾਲਾ ਕਨਸੈਪਟ ਜਿਹੜਾ ਹੈਗਾ ਉਹ ਇਸ ਰੂਮ ਦੇ ਵਿੱਚੋਂ ਉਸ ਕਮਰੇ ਦੇ ਵਿੱਚ ਉਹਨੂੰ ਫੀਲ ਉਹ ਲੈ ਸਕਦੇ ਨੇ ਵਧੀਆ ਵਾਲਾ।
ਜੀ। ਸੋ ਡਾਕਟਰ ਸਾਹਿਬ, ਜੇ ਅਗਲੇ ਕਿਸੇ ਸਾਡੇ ਦਰਸ਼ਕ ਨੇ ਇਹੋ ਜਿਹਾ ਆਨੰਦ ਮਾਣਨਾ ਹੋਵੇ ਕਮਰੇ ਦਾ, ਤਾਂ ਕਿਹੜੇ ਨੰਬਰ ਤੁਹਾਡੇ ਕੰਟੈਕਟ ਕਰੇ ਤੇ ਕੀ ਸੰਪਰਕ ਕਰੇ ਤੁਹਾਡੇ ਨਾਲ ਜੀ?
ਦੇਖੋ, ਉਹਦੇ ਲਈ ਨਾ ਦੋ ਚੀਜ਼ਾਂ ਨੇ। ਬਾਈ ਪ੍ਰੋਫੈਸ਼ਨ ਮੈਂ ਇੱਕ ਨੇਚਰੋਪੈਥੀ ਔਰ ਇਲੈਕਟ੍ਰੋ ਹੋਮਿਓਪੈਥ ਡਾਕਟਰ ਹਾਂ। ਮੇਰੀ ਹਫਤੇ 'ਚ 5 ਤੋਂ 6 ਦਿਨ OPD ਰਹਿੰਦੀ ਹੈ। ਸਾਡੇ ਜਿਹੜੀ ਰਿਸਰਚ ਸੈਂਟਰ ਉਹ ਮੋਗਾ ਵੀ ਹੈ, ਬਠਿੰਡਾ ਵੀ ਹੈ, ਲੁਧਿਆਣਾ ਵੀ ਹੈ, ਜਲੰਧਰ ਵੀ ਹੈ, ਪਟਿਆਲਾ ਵੀ ਹੈ ਔਰ ਅੰਮ੍ਰਿਤਸਰ ਵੀ ਹੈ। ਤਾਂ ਅਲੱਗ-ਅਲੱਗ ਜਗ੍ਹਾ 'ਤੇ ਮੇਰਾ ਰੈਗੂਲਰ ਵਿਜ਼ਿਟ ਰਹਿੰਦਾ ਹੈ। ਤਾਂ ਅਸੀਂ ਕੋਈ ਬਿਲਡਰ ਨਹੀਂ ਹੈ, ਬਟ ਜੇ ਕੋਈ ਪਰਸਨ natural science ਨੂੰ ਪਿਆਰ ਕਰਦਾ, ਨੇਚਰੋਪੈਥੀ ਨੂੰ ਸਮਝਦਾ ਹੈ, ਪਹਿਲੀ ਤਾਂ ਰਿਕੁਐਸਟ ਹੈ ਕਿ ਉਹੀ ਇੱਧਰ ਨੂੰ ਆਵੇ।
ਜੀ।
ਜਿਹੜੇ ਲੋਕ ਖਾਲੀ ਲੁੱਕ ਲਈ ਕੁਛ ਬਣਾਉਣਾ ਚਾਹੁੰਦੇ ਨੇ, ਉਹਦੇ ਲਈ ਤਾਂ ਕੰਕਰੀਟ ਦੀਆਂ ਵੀ ਚੀਜ਼ਾਂ ਬਹੁਤ ਸਾਰੀਆਂ ਬਣੀਆਂ ਹੋਈਆਂ ਜਿਸ 'ਤੇ ਪ੍ਰੀ ਵੈਡਿੰਗ ਵਗੈਰਾ ਕੀਤੀ ਜਾਂਦੀ।
ਮੈਰਿਜ ਪੈਲਸ ਦੇਖ ਲਓ ਡਾਕਟਰ ਸਾਹਿਬ, ਢਲ ਗਏ ਨੇ ਉਦਾਂ ਹੀ ਦੇਖ ਲਓ ਜੀ।
ਹਾਂ, ਉਵੇਂ ਦੇ ਬਣਾਏ ਹੋ, ਤਾਂ ਉਸ ਤਰ੍ਹਾਂ ਦੇ ਕੰਸੈਪਟ ਨਹੀਂ ਹੈਗਾ। ਇਹ ਕੰਸੈਪਟ ਹੈਲਥ ਨਾਲ ਜੁੜਿਆ ਹੈ।
ਜੀ।
ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਮੀਕਲ ਫ੍ਰੀ ਐਨਵਾਇਰਮੈਂਟ ਦੇਣਾ ਚਾਹੁੰਦੇ ਹੋ, ਤਾਂ ਆਪਾਂ ਸਾਰੀ ਦੁਨੀਆ ਨਹੀਂ ਠੀਕ ਕਰ ਸਕਦੇ, ਲੇਕਿਨ ਅਸੀਂ ਇੱਕ ਘਰ ਇਸ ਤਰ੍ਹਾਂ ਦਾ ਬਣਾ ਲਈਏ ਜਿਹਦੀਆਂ ਕੰਧਾਂ ਬਰੀਥੇਬਲ ਹੋਣ ਤੇ ਉਹ ਜਿਹਦੇ ਵਿੱਚ ਬੈਠਣ ਤੇ ਰਹਿਣ ਤੇ ਤੁਹਾਡਾ ਨਰਵਸ ਸਿਸਟਮ, ਤੁਹਾਡੇ ਸੈੱਲ ਇੱਕ ਫ੍ਰੀ ਫੀਲ ਕਰਨ, ਆਪਣੇ ਆਪ ਨੂੰ ਰਿਲੈਕਸ ਫੀਲ ਕਰਨ। ਇਸ ਘਰ 'ਚ ਨੀਂਦ ਬਹੁਤ ਬੈਸਟ ਆਉਂਦੀ ਹੈ, ਤੁਹਾਡੀ ਸੋਚਣ ਸ਼ਕਤੀ ਅੱਛੀ ਹੋ ਜਾਂਦੀ ਹੈ, ਪੋਜ਼ੀਟਿਵ ਐਨਵਾਇਰਮੈਂਟ ਰਹਿੰਦਾ ਹੈ, ਬੱਚਿਆਂ ਦਾ ਮਨ ਬਹੁਤ ਲੱਗਦਾ ਹੈ। ਚੀਜ਼ਾਂ ਬਾਈ ਡਿਫਾਲਟ ਬਹੁਤ ਸਾਰੀਆਂ ਨੇ। ਜਿੰਨੀ ਸ੍ਰਿਸ਼ਟੀ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ, ਉਹ ਪੂਰੇ ਬ੍ਰਹਿਮੰਡ ਦਾ I think 10% ਹੈ। 90% ਸ੍ਰਿਸ਼ਟੀ ਇਸ ਤਰ੍ਹਾਂ ਦੀ ਹੈ ਜਿਹੜੀ ਅਜੇ ਅਸੀਂ ਅੱਖਾਂ ਨਾਲ ਦੇਖ ਹੀ ਨਹੀਂ ਸਕਦੇ ਹੈਗੇ। ਸੋ ਬਹੁਤ ਸਾਰੀ natural science ਹੈ ਬ੍ਰਹਿਮੰਡ ਦੀ ਜਿਹੜੀ ਇਹਦੇ ਨਾਲ ਸਾਡੇ ਜੀਵਨ ਨਾਲ ਜੁੜੀ ਹੁੰਦੀ ਹੈ। ਸੋ ਇਸ ਤਰ੍ਹਾਂ ਦਾ ਇਹ ਵਾਲਾ ਘਰ ਜਿਹੜਾ ਕਿ ਹਾਈ ਐਲਕਾਲਾਈਨ ਐਨਵਾਇਰਮੈਂਟ 'ਚ ਹੈ, ਚੂਨੇ ਦੇ ਨਾਲ ਬਣਿਆ ਹੋਇਆ ਹੈ। ਇਹ ਸਾਡੇ ਜੀਵਨ ਨੂੰ ਰੋਗ ਮੁਕਤ ਵੀ ਕਰਦਾ ਹੈ, ਜੀਵਨ ਨੂੰ ਖੁਸ਼ਹਾਲ ਵੀ ਕਰਦਾ ਹੈ। ਬਾਕੀ ਚੀਜ਼ਾਂ ਉਦੋਂ ਸਮਝ ਆਉਂਦੀਆਂ ਜਦੋਂ ਅਸੀਂ ਪ੍ਰੈਕਟੀਕਲ 'ਚ ਜਾਂਦੇ ਹਾਂ।
ਡਾਕਟਰ ਸਾਹਿਬ, ਇੱਕ ਹੋਰ ਰਿਕੁਐਸਟ ਹੈ, ਜਿਵੇਂ ਤੁਸੀਂ ਦੱਸਿਆ ਵੀ ਅਸੀਂ ਕਾਫੀ ਚੀਜ਼ਾਂ ਮਟੀਰੀਅਲ ਦੇ ਵਿੱਚ ਲਾਈਆਂ, ਉਹ ਮਟੀਰੀਅਲ ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ ਜੀ?
ਜੀ, ਉਹ ਅਸੀਂ ਮਟੀਰੀਅਲ ਪ੍ਰੋਵਾਈਡ ਕਰਵਾ ਸਕਦੇ, ਕਿਉਂਕਿ ਸਾਡੀ ਟੀਮ ਨਾਰਮਲੀ ਤੇ ਹਲਕਾ ਫੁਲਕਾ ਅਸੀਂ ਕੰਮ ਕਰਦੇ ਰਹਿੰਦੇ ਹਾਂ।
ਜੀ।
ਪੰਜਾਬ ਦੇ ਸਭ ਤੋਂ ਵੱਡੀ ਸਾਨੂੰ ਦਿੱਕਤ ਆਈ ਹੈ ਦੇਸੀ ਗਾਂ ਦੇ ਗੋਬਰ ਦੀ, ਕਿਉਂਕਿ ਪੰਜਾਬ 'ਚ ਵਲੈਤੀ ਗਾਵਾਂ ਜ਼ਿਆਦਾ ਹੈ।
ਜੀ।
ਹਾਂ, ਦੇਸੀ ਗਾਂ ਦਾ ਗੋਬਰ ਨਹੀਂ ਸਾਨੂੰ ਜਲਦੀ ਮਿਲਦਾ। ਉਹਦੇ ਲਈ ਫਿਰ ਅਸੀਂ ਕੁਝ ਗਊਸ਼ਾਲਾ ਨਾਲ ਕੰਟੈਕਟ ਕੀਤਾ, ਤਾਂ ਉੱਥੋਂ, ਕਿਉਂਕਿ ਉਹਦੀ ਕਲੈਕਸ਼ਨ ਸਭ ਤੋਂ ਮੇਨ ਹੈ, ਕਿਉਂਕਿ ਦੇਸੀ ਗਾਂ ਦਾ ਗੋਬਰ ਬਾਈਂਡਰ ਦਾ ਕੰਮ ਕਰਦਾ, ਚੀਜ਼ ਨੂੰ ਬਾਈਂਡ ਕਰਦਾ, ਉਹਦੇ ਲਈ ਯੂਜ਼ ਕਰਦਾ। ਹੋਰ ਕਿਸੇ ਦਾ ਵੀ ਗੋਬਰ ਬਾਈਂਡਰ ਦਾ ਕੰਮ ਨਹੀਂ ਕਰਦਾ, ਠੀਕ ਹੈ। ਤਾਂ ਉਹਨੂੰ ਸਾਨੂੰ ਫਾਈਂਡ ਆਊਟ ਕਰਨਾ ਪੈਂਦਾ। ਔਰ ਰਾਅ ਮਟੀਰੀਅਲ ਦਾ ਇੱਕ ਚੈਲੰਜ ਜ਼ਰੂਰ ਹੈ ਪੰਜਾਬ 'ਚ, ਉਹਨੂੰ ਅਸੀਂ ਜਲਦੀ ਸੋਲਵ ਕਰਾਂਗੇ। ਬਾਕੀ ਅਗਰ ਕਿਸੇ ਦੇ ਸਰਾਊਂਡਿੰਗ ਹੈ ਤਾਂ ਉਹ ਟ੍ਰੇਨਿੰਗ ਲੈ ਕੇ ਸ਼ੁਰੂ ਵੀ ਕਰ ਸਕਦਾ ਹੈ, ਇੱਕ ਬਹੁਤ ਅੱਛੀ ਚੀਜ਼ ਹੈ। ਔਰ ਗਲੋਬਲ ਵਾਰਮਿੰਗ ਨੂੰ ਲੈ ਕੇ ਜਿੱਥੇ ਪੂਰੇ ਦਾ ਪੂਰਾ ਵਿਸ਼ਵ ਇਸ ਚੀਜ਼ 'ਤੇ ਗੱਲ ਕਰ ਰਿਹਾ ਕਿ ਗਲੋਬਲ ਵਾਰਮਿੰਗ ਨੂੰ ਘਟਾਉਣ ਲਈ ਦਰਖਤ ਵੱਧ ਲਗਾਓ, ਉਹ ਲਗਾਓ, ਲੇਕਿਨ ਅੱਛਾ, ਹੈਰਾਨਗੀ ਦੀ ਗੱਲ ਹੈ, ਗਲੋਬਲ ਵਾਰਮਿੰਗ ਤੇ ਕਨਸੈਪਟ ਵੀ ਉਹਨਾਂ ਨੇ ਚਲਾਇਆ ਹੋਇਆ ਜਿਨ੍ਹਾਂ ਨੇ ਪਹਿਲਾਂ ਇੰਡਸਟਰੀਆਂ ਲਗਾਈਆਂ ਹੋਈਆਂ ਕਾਰਬਨ ਰਿਲੀਜ਼ ਕਰਨ ਵਾਲੀਆਂ। ਤਾਂ ਦੂਸਰੀ, ਅੱਛਾ, ਇੱਕ ਚੀਜ਼ ਹੋਰ ਹੈ ਬੜੀ ਇੰਪੋਰਟੈਂਟ ਇੱਕ, ਜਦੋਂ ਅਸੀਂ ਇਸ ਘਰ ਨੂੰ ਬਣਾਇਆ ਨਾ, ਤਾਂ ਇਹਦੇ 'ਚ ਇੱਕ ਬੜੀ ਹੈਰਾਨੀਜਨਕ ਚੀਜ਼ ਸਾਨੂੰ ਸਮਝ ਆਈ। ਇਸ ਘਰ ਨੂੰ ਬਣਾਉਣ ਤੇ 10 ਮਰਲੇ 'ਚ ਬਣਿਆ ਹੋਇਆ।
ਜੀ।
ਇਸ ਟਾਈਮ ਚਲੋ ਆਪਾਂ ਬੇਸਮੈਂਟ 'ਚ ਬੈਠੇ ਆ, 10 ਮਰਲੇ 'ਚ ਬਣਿਆ ਹੋਇਆ ਔਰ ਇਹ ਜਿੰਨਾ ਤਕਰੀਬਨ 6.5 ਮਰਲੇ ਕਵਰਡ ਹੈ, 4 ਮਰਲੇ ਦਾ ਅੱਗੇ ਵਿਹੜਾ ਛੱਡਿਆ ਹੋਇਆ ਆਪਾਂ।
ਜੀ।
ਇਹਨੂੰ ਬਣਾਉਣ ਤੇ ਕਰੀਬ ਕਰੀਬ 22 ਲੱਖ ਕਾਸਟ ਸਾਡਾ ਖਰਚਾ ਆਇਆ। ਤਾਂ ਉਹਦੇ ਵਿੱਚ ਅਸੀਂ ਕੈਲਕੂਲੇਟ ਕੀਤਾ ਕਿ 50% ਪੈਸਾ, ਤਕਰੀਬਨ ਥੋੜੀ ਸੌਰੀ 40% ਪੈਸਾ ਮਟੀਰੀਅਲ ਦਾ ਸੀ, 60% ਪੈਸਾ ਲੇਬਰ ਦਾ ਸੀ। ਤਾਂ 60% ਪੈਸਾ ਲੇਬਰ ਨੂੰ ਗਿਆ ਹੈ।
ਡਾਕਟਰ ਸਾਹਿਬ, ਦਿੱਕਤ ਕੀ ਆਈਆਂ ਸ਼ੁਰੂਆਤ 'ਚ? ਜਿਵੇਂ ਮਿਸਤਰੀ ਲਾ ਲਓ ਜੀ, ਹੁਣ ਮਿਸਤਰੀ ਨੂੰ ਸਮਝਾਉਣਾ ਪਿਆ ਹੋਣਾ ਵੀ ਇੱਦਾਂ ਨਹੀਂ, ਸਾਨੂੰ ਇਹ ਚੀਜ਼ ਕਰਕੇ।
ਨਹੀਂ, ਐਕਚੁਅਲ ਦੇਖੋ, ਦਿੱਕਤ ਇਹਦੇ 'ਚ ਮਿਸਤਰੀ ਦਾ ਹੱਥ ਜਿਹੜਾ ਇੱਟਾਂ, ਪੱਕੀ ਇੱਟਾਂ ਵਾਲਾ ਨਾ, ਉਹਦਾ ਉਸ ਤਰ੍ਹਾਂ ਟਿਕਿਆ ਹੁੰਦਾ ਹੈ।
ਹਾਂਜੀ।
ਅੱਛਾ, ਇੱਕ ਹੋਰ ਬੜਾ ਸ਼ਾਨਦਾਰ ਕੰਬੀਨੇਸ਼ਨ, ਨਾਰਮਲੀ ਸੀ ਉਹ ਨਾ ਪੱਕੀਆਂ ਇੱਟਾਂ ਵਾਲਾ ਤੇਸੀ ਯੂਜ਼ ਕਰਦਾ ਇੱਟ ਭੰਨਣ ਲਈ।
ਜੀ।
ਇਹਦੇ 'ਚ ਅਸੀਂ ਮਿਸਤਰੀ ਨੂੰ ਆਰੀ ਦਿੱਤੀ ਹੋਈ ਸੀ, ਉਹ ਆਰੀ ਨਾਲ ਕੱਟਦਾ ਸੀ ਪੈੜ ਤੇ ਖੜਾ ਹੋ ਕੇ। ਉਹ ਦੇਖਣ ਵਾਲਾ ਸੀਨ ਸੀ, ਉਹ ਬਹੁਤ ਬਾਕੀ ਉਹ ਹਾਸਿਆ ਹਾਸਿਆ ਹੁੰਦਾ ਸੀ ਸਾਨੂੰ, ਹਾਸੀ ਹੱਸ ਪੈਂਦੇ ਸੀ ਇਸ ਸੀਨ ਨੂੰ ਦੇਖ ਕੇ ਵੀ ਪਹਿਲੀ ਵਾਰੀ ਮਿਸਤਰੀ ਹੈ ਜਿਹੜਾ ਇੱਟ ਨੂੰ ਆਰੀ ਨਾਲ ਕੱਟ ਰਿਹਾ ਹੈ।
ਆਰੀ ਨਾਲ ਕੱਟਦਾ ਏ।
ਤੇ ਜਿਹੜਾ ਮਿਸਤਰੀ ਕੱਟ ਰਿਹਾ ਹੁੰਦਾ, ਉਹ ਵੀ ਹੱਸ ਰਿਹਾ ਹੁੰਦਾ ਸੀ ਵੀ ਆਹ ਬਹੁਤ ਸੋਹਣਾ ਕੰਮ ਤੁਸੀਂ ਸਾਨੂੰ ਦੇ ਦਿੱਤਾ।
ਸੋ ਡਾਕਟਰ ਸਾਹਿਬ, ਇਸ ਕਮਰੇ ਦੇ ਵਿੱਚ ਕੋਈ ਸੌਂਦਾ ਵੀ ਹੈ?
ਹਾਂਜੀ, ਇੱਥੇ ਅਸੀਂ ਬਕਾਇਦਾ ਮਿਊਜ਼ਿਕ ਥੈਰੇਪੀ ਬੱਚਿਆਂ ਨੂੰ ਦਿੰਦੇ ਹਾਂ।
ਜੀ।
ਬੱਚੇ ਜਿਹੜੇ ਮੋਬਾਈਲ ਐਡਿਕਟਡ ਨੇ, ਉਹਨਾਂ ਨੂੰ ਅਸੀਂ ਇਸ ਘਰ ਦੇ ਵਿੱਚ ਗਰੁੱਪ ਬਣਿਆ 3 ਤੋਂ 13 ਸਾਲ ਦੇ ਬੱਚਿਆਂ ਦਾ, ਤਾਂ ਉਹ ਅਸੀਂ ਉਹਨੂੰ ਮਿਊਜ਼ਿਕ ਥੈਰੇਪੀ ਦੇ ਨਾਲ ਜੋੜ ਕੇ ਰੱਖਦੇ ਹਾਂ।
ਜੀ।
ਹਾਂ, ਤੇ ਬਾਕੀ ਇਹ ਮੇਰਾ ਰੈਜ਼ੀਡੈਂਸ਼ੀਅਲ ਏਰੀਆ, ਠੀਕ ਹੈ, ਪੱਕਾ ਘਰ ਵੀ ਹੈਗਾ ਸਮਾਜ ਨੂੰ ਜੋ ਦੇਖਣ ਨੂੰ ਚਾਹੀਦਾ, ਤੇ ਇਹ ਘਰ ਵੀ ਹੈਗਾ ਜੋ ਸਾਡੇ।
ਤੁਸੀਂ ਡਾਕਟਰ ਸਾਹਿਬ ਇਹ ਵੀ ਐਡਰੈਸ ਦੱਸ ਦਿਓ, ਜੇ ਕਿਸੇ ਨੇ ਦੇਖਣਾ ਹੋਵੇ ਆ ਕੇ ਤਾਂ ਮੋਗੇ ਦੇ ਵਿੱਚ ਡਾਕਟਰ ਸਾਹਿਬ ਨੂੰ ਆ ਕੇ ਕਿੱਥੇ ਮਿਲੇ, ਤੇ ਡਾਕਟਰ ਸਾਹਿਬ ਆਪ ਆ ਕੇ ਇਕੱਲੀ ਇਕੱਲੀ ਚੀਜ਼ ਤੁਹਾਨੂੰ ਦਿਖਾਉਣਗੇ ਤੇ ਸਮਝਾ ਵੀ ਦੇਣਗੇ ਨਾਲ ਦੀ ਨਾਲ।
ਹਾਂ, ਉਹਦੇ ਲਈ ਨਾ ਬਕਾਇਦਾ ਅਸੀਂ ਨਾ ਹਰ ਸਾਲ ਇੱਕ ਕੈਂਪ ਰੱਖਦੇ ਹਾਂ।
ਜੀ।
ਐਕਚੁਅਲ 'ਚ ਹੁੰਦਾ ਕੀ ਹੈ, ਮੇਰੀ 5 ਡੇ OPD ਹੈ, ਇਹ ਮੇਰਾ ਰੈਜ਼ੀਡੈਂਸ਼ੀਅਲ ਏਰੀਆ ਹੈ, ਤਾਂ ਥੋੜਾ ਹੁੰਦਾ ਹੈ ਕਿ ਜਦੋਂ ਫੈਮਿਲੀ ਰਹਿ ਰਹੀ ਹੈ ਤਾਂ ਥੋੜਾ ਉਹ ਪ੍ਰਾਈਵੇਸੀ ਬੈਟਰ ਹੋ ਜਾਂਦਾ, ਕੰਫਰਟ ਨਹੀਂ ਫੀਲ ਕਰਦੇ ਆਪਾਂ।
ਜੀ ਜੀ ਜੀ
ਲੇਕਿਨ ਅਸੀਂ ਚਾਹੁੰਦੇ ਹਾਂ ਕਿ ਲੋਕ ਦੇਖਣ ਵੀ, ਤਾਂ ਉਹਦੇ ਲਈ ਅਸੀਂ ਸਾਲ 'ਚ ਇੱਕ ਕੈਂਪ ਰੱਖਦੇ ਹਾਂ। ਉਹ ਕੈਂਪ ਦੇ ਵਿੱਚ ਫਿਰ ਅਸੀਂ ਓਪਨਲੀ ਬੁਲਾਉਂਦੇ ਸਭ ਨੂੰ ਵੀ ਜਿਹੜੇ ਜਿਹੜੇ ਵੀ ਇਹਨੂੰ ਦੇਖਣਾ ਚਾਹੁੰਦੇ ਆ, ਹੁਣ ਆ ਕੇ ਦੇਖ ਸਕਦੇ ਆ। ਲੇਕਿਨ ਕਹੀਏ ਕਿ ਹਰ ਮੰਥ ਕੁਛ ਇਸ ਤਰ੍ਹਾਂ ਦਾ ਉਹ ਸਾਡੇ ਤੋਂ ਡਿਜ਼ਾਈਨ ਨਹੀਂ ਹੋ ਪਾਉਂਦਾ ਕਈ ਵਾਰ, ਠੀਕ ਹੈ। ਬਟ ਸਾਲ ਵਿੱਚ ਜਦੋਂ ਅਸੀਂ ਕੈਂਪ ਰੱਖਦੇ ਹਾਂ, ਉਹ ਜ਼ਰੂਰ ਅਨਾਉਂਸ ਕਰਦੇ ਹਾਂ ਕਿ ਇਸ ਸਾਲ ਕੈਂਪ ਹੈਗਾ, ਤੁਸੀਂ ਆਓ, ਵਿਜ਼ਿਟ ਕਰੋ, ਇਹਨੂੰ ਦੇਖ ਸਕਦੇ ਹੋ। ਉਦੋਂ ਫਿਰ ਸਾਡਾ ਫੁੱਲ ਅਰੇਂਜਮੈਂਟ ਹੁੰਦਾ ਹੈ, ਜਿਹੜਾ ਆ ਰਿਹਾ ਉਹਦਾ welcome ਵੀ ਅੱਛਾ ਹੁੰਦਾ ਹੈ, ਤੇ ਅਦਰਵਾਈਜ਼ ਥੋੜਾ ਅਨਕੰਫਰਟੇਬਲ ਜਿਹਾ ਮਾਹੌਲ ਹੁੰਦਾ।
ਸੋ ਡਾਕਟਰ, ਲੱਕੜ ਦਾ ਜ਼ਰੂਰ ਦੱਸੋ ਵੀ ਲੱਕੜ ਕਿਹੜੀ ਯੂਜ਼ ਕੀਤੀ ਹੈ। ਚਲੋ ਇਹ ਤਾਂ
ਲੱਕੜ ਦੇ ਵਿੱਚ ਅਸੀਂ ਕਿੱਕਰ ਯੂਜ਼ ਕੀਤਾ ਜੀ। ਕਿੱਕਰ ਜਿਹੜਾ ਆਪਣਾ ਇੱਧਰ ਦਾ ਕਿੱਕਰ ਸੀ, ਇੱਕ ਤਾਂ ਬਹੁਤ ਮਜ਼ਬੂਤ, ਬਹੁਤ ਅੱਛਾ।
ਛੱਤਾਂ ਮਜ਼ਬੂਤ ਨੇ ਜੀ ਫਿਰ?
ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਸਰ, I think ਆਪਣੀ ਟੀਮ ਵੀ ਸੁਣ ਰਹੀ ਹੈ, ਇਹਨਾਂ ਲਈ ਵੀ ਜਾਣਕਾਰੀ 'ਚ ਵਾਧਾ ਹੋ ਜਾਏਗਾ ਔਰ ਦਰਸ਼ਕਾਂ ਲਈ ਵੀ ਬਹੁਤ ਇੰਪੋਰਟੈਂਟ। ਇਸ ਘਰ ਦੀ ਨੀਂਹ ਤੋਂ ਲੱਗੀ ਇੱਟ ਤੇ ਗਰਾਊਂਡ ਦੀ ਟੌਪ ਤੇ ਲੱਗੀ ਇੱਟ ਜਦੋਂ ਮਰਜ਼ੀ ਰੀਯੂਜ਼ ਕਰ ਸਕਦੇ ਹੋ।
ਜੀ। ਪਰ ਡਾਕਟਰ ਸਾਹਿਬ, ਛੱਤ ਚੌਂਦੀ ਤਾਂ ਨਹੀਂ ਜੀ?
ਮਤਲਬ ਹੈ ਸਰ, ਤੁਸੀਂ ਅੱਜ ਕੰਕਰੀਟ ਦਾ 50 ਲੱਖ ਦਾ ਘਰ ਬਣਾਓ,
ਜੀ।
ਤੁਹਾਡੀ ਅਗਲੀ ਪੀੜ੍ਹੀ ਉਹਨੂੰ ਅਗਰ ਮੋਡੀਫਾਈ ਕਰੇ ਤਾਂ ਤੁਹਾਡੇ ਲੱਗੇ ਪੈਸੇ ਦਾ ਜਿਹੜਾ ਮਲਬਾ, ਉਹਨਾਂ ਦੇ ਉਸ ਮਲਬੇ 'ਚੋਂ ਕਿੰਨਾ ਪਰਸੈਂਟ ਕੰਮ ਆਏਗਾ, ਤੁਸੀਂ ਖੁਦ ਦੱਸੋ ਮੈਨੂੰ। ਤੁਹਾਡੀ ਅਗਲੀ ਜਨਰੇਸ਼ਨ ਨੂੰ ਅਗਰ ਯੂਜ਼ ਕਰਨਾ ਚਾਹਵੇ ਉਹਨੂੰ, ਉਸ ਮਲਬੇ ਨੂੰ ਜਿਹੜਾ ਤੁਸੀਂ ਅੱਜ ਬਿਲਡਿੰਗ ਬਣਾਈ ਹੈ, ਅਗਲੀ ਜਨਰੇਸ਼ਨ ਦੇ ਉਹ ਮਲਬਾ ਕਿੰਨੇ ਪਰਸੈਂਟ ਕੰਮ ਆਉਣ ਵਾਲਾ ਹੈ?
ਮੈਨੂੰ ਲੱਗਦਾ ਇੱਟਾਂ ਦੀ ਰੂੜੀ ਯੂਜ਼ ਹੋ ਗਈ ਇਕੱਲੀ ਜੀ ਫਿਰ, ਜੇ ਟੁੱਟੂਗੀ ਜੀ।
ਬਸ ਹੋਰ ਕੁਝ ਕੰਮ ਨਹੀਂ ਆਉਣ ਵਾਲਾ। ਔਰ ਜਿਹੜਾ ਤੁਸੀਂ ਲੈਂਟਰ ਪਾਇਆ ਹੈ, ਉਹ ਵੀ ਕੰਮ ਇਹਦੀ ਇੱਕ ਇੱਕ ਚੀਜ਼ ਦੁਬਾਰਾ ਕੰਮ ਆਉਂਦੀ ਹੈ ਦੁਬਾਰਾ।
ਹਾਂਜੀ, ਨਹੀਂ ਆਉਣਾ ਜੀ।
ਅਗਰ ਅਸੀਂ ਇੱਥੇ 22 ਲੱਖ ਲਗਾਇਆ ਤਾਂ 22 ਦਾ 22 ਸਾਡਾ ਐਸੈਟ ਦੇ ਤੌਰ ਤੇ ਲੌਕ ਹੈ।
ਜੀ,
ਅਸੀਂ ਇਹਨੂੰ ਕੱਲ੍ਹ ਨੂੰ ਜਿੱਥੇ ਮਰਜ਼ੀ ਸ਼ਿਫਟ ਕਰ ਸਕਦੇ, ਸਿਰਫ ਸਾਡੀ ਲੇਬਰ ਕਾਸਟ ਆਉਣੀ ਹੈ ਉੱਤੇ।
ਲੇਬਰ ਕਿੰਨੀ ਕੁ ਪੈ ਜਾਂਦੀ ਡਾਕਟਰ ਸਾਹਿਬ?
ਲੇਬਰ ਤੁਹਾਨੂੰ ਦੱਸਿਆ ਵੀ ਜਿਹੜਾ ਮੈਂ 1500 ਸਕੁਅਰ ਫੀਟ ਦੱਸਿਆ ਨਾ, ਉਹ ਲੇਬਰ ਚ ਕੈਲਕੂਲੇਟ ਹੀ ਹੈ, ਕੈਲਕੂਲੇਟ ਹੀ ਹੈ।
ਹਾਂ, 60 ਜੀ। ਸੋ ਦਰਸ਼ਕੋ, ਜਦੋਂ ਬੱਚਾ ਜਨਮ ਲੈਂਦਾ ਸਭ ਤੋਂ ਪਹਿਲਾਂ ਹਵਾ ਖਾਂਦਾ ਹੈ, ਹਾਲਾਂਕਿ ਮਾਂ ਦਾ ਦੁੱਧ ਵੀ ਬਾਅਦ ਚੋਂ ਪੀਂਦਾ ਹੈ। ਤੋ ਜੇ ਤੁਸੀਂ ਅਜਿਹਾ ਐਨਵਾਇਰਮੈਂਟ ਚਾਹੁੰਦੇ ਹੋ, ਅਜਿਹਾ ਹਵਾ ਚਾਹੁੰਦੇ ਹੋ, ਤਾਂ ਡਾਕਟਰ ਸਾਹਿਬ ਨੂੰ ਜ਼ਰੂਰ ਮਿਲਿਓ। ਅਜਿਹੀ ਸ਼ਖਸੀਅਤ ਲੈ ਕੇ ਮੁੜ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.